ਬਾਬਾ ਜੀ, ਕਿੱਦਾਂ ਦੇਖਦੇ ਹੋ ਤਰਨਤਾਰਨ ਸਾਹਿਬ ਦੇ ਵਿੱਚ ਭਾਈ ਮਨਦੀਪ ਸਿੰਘ, ਜਿਹਨੂੰ ਸਾਰੀ ਦੁਨੀਆ ਭਰ ਦੇ ਵਿੱਚ ਬੈਠੇ ਲੋਕ ਵੇਖ ਰਹੇ ਸੀ, ਪਰ ਜਦੋਂ ਨਤੀਜੇ ਆਏ ਆ, ਨਤੀਜਿਆਂ ਦੇ ਵਿੱਚ ਹਾਰ ਹੋਈ ਆ, ਕਿਸ ਤਰੀਕੇ ਨਾਲ ਵੇਖ ਰਹੇ ਹੋ?
ਵੇਖੋ ਜੀ, ਸਭ ਤੋਂ ਪਹਿਲੀ ਗੱਲ ਤੇ ਇਹ ਆ ਵੀ ਸਿੱਖ ਕਦੇ ਹਾਰਦਾ ਨਹੀਂਗਾ, ਹਨਾ। ਇਹ ਤਾਂ ਗੱਲ ਸਿਰਫ ਵੋਟਾਂ ਦੀ ਆ ਨਾ, ਨਾ ਕਿ ਸਾਡਾ ਅੰਦਰ ਜ਼ਮੀਰ ਆ ਜਿਹੜੀ ਜ਼ਮੀਰ ਜਾਗਦੀ ਆ। ਉਹ ਸਾਡੇ ਤਰਨਤਾਰਨ ਹਲਕੇ ਦੇ ਵਿੱਚ ਵੀ ਜ਼ਮੀਰ ਵਾਲੇ, ਜਾਗਦੀ ਜ਼ਮੀਰ ਵਾਲੇ ਬਹੁਤ ਬੈਠੇ ਨੇ ਲੋਕ, ਤੇ ਉਸ ਹਲਕੇ ਤੋਂ ਬਾਹਰ ਜਿਹੜੀ ਵਰਲਡ ਦੇ ਵਿੱਚ, ਪੰਜਾਬ ਦੇ ਵਿੱਚ ਵੀ ਬਹੁਤ ਜਾਗਦੀ ਜ਼ਮੀਰ ਵਾਲੇ ਲੋਕ ਨੇ, ਜਿਹੜੇ ਕਿ ਮਨ ਕਰਕੇ ਅਸੀਂ ਭਾਈ ਮਨਦੀਪ ਸਿੰਘ ਨੂੰ ਜਿਤਾ ਚੁੱਕੇ ਆ। ਮਨਾਂ ਦੇ ਵਿੱਚ ਤਾਂ ਹੈ ਨਾ। ਮੰਨ ਲਓ ਵੀ ਜੇ ਕਿਤੇ ਹੁਣ ਅਗਲਾ 27 ਵਾਲਾ ਇਲੈਕਸ਼ਨ ਆਉਂਦਾ, 27 ਇਲੈਕਸ਼ਨ ਆਪਣੇ ਜਿਹੜੇ ਹਲਕੇ ਦੇ ਵਿੱਚ ਹੋਵੇਗਾ, ਆਪਾਂ ਉਹਨੂੰ ਵੋਟ ਪਾਵਾਂਗੇ, ਜਿਤਾਵਾਂਗੇ, ਹਨਾ। ਇਸ ਕਾਰਨ ਕਰਕੇ ਜੇ ਆਪਾਂ ਕਹੀਏ ਵੀ ਭਾਈ ਮਨਦੀਪ ਸਿੰਘ ਹਾਰ ਗਿਆ, ਨਹੀਂ ਹਰਿਆ ਭਾਈ। ਤੇ ਫਿਰ ਦੂਸਰਾ ਨੰਬਰ ਆਪਾਂ ਜੇ ਕਤਾਰ 'ਚ ਕਰੀਏ, ਲੜਨ ਵਾਲਿਆਂ ਦੀ ਗੱਲ ਕਰੀਏ, ਉਹ 15 ਜਾਣੇ ਆ। 15 ਜਾਣਿਆਂ ਦੇ ਵਿੱਚੋਂ ਕਿੰਨੇਵੇਂ ਨੰਬਰ ਤੇ ਆ? ਤੀਜੇ ਨੰਬਰ ਤੇ। ਦੋ ਹੀ ਅੱਗੇ ਆ ਨਾ, ਤੀਜੇ ਨੰਬਰ ਤੇ ਆ ਨਾ, ਤੇ ਉਦੋਂ ਅੱਗੇ 12 ਪਿੱਛੇ ਆ ਜੀ।
12 ਪਿੱਛੇ ਆ।
ਇਹ ਵੇਖੋ ਵੀ ਉਹ 12 ਉਹ ਲੋਕ ਨੇ ਜਿਹੜੀਆਂ ਮਤਲਬ ਕਿ ਵੀ ਪਾਰਟੀਆਂ ਜਿਹੜੀਆਂ ਨਾ ਵਰਲਡ 'ਚ ਚੱਲਣ ਵਾਲੀਆਂ, ਕਾਂਗਰਸ ਤੇ ਬੀਜੇਪੀ ਹੈ ਜਿਹੜੀ, ਜਿਨ੍ਹਾਂ ਦੀ ਸੈਂਟਰ ਦੇ ਵਿੱਚ ਸਰਕਾਰ ਆ, ਕਾਂਗਰਸ ਦਾ ਪੂਰਾ ਸੈਂਟਰ ਦੇ ਵਿੱਚ ਭਾਈਵਾਲ ਆ ਪੂਰੇ, ਹਨਾ, ਵੀ ਉਹਨਾਂ ਤੋਂ ਤਾਂ ਅਸੀਂ ਫੇਰ ਕਿਤੇ ਅੱਗੇ ਆ।
ਕਾਂਗਰਸ ਤੇ ਬੀਜੇਪੀ।
ਇਹਦਾ ਮਤਲਬ ਇਹ ਹੈ ਕਿ ਤਰਨਤਾਰਨ ਦੇ ਵਿੱਚ ਜਿਹੜੇ ਜਾਗਦੀ ਜ਼ਮੀਰ ਵਾਲੇ ਲੋਕ ਜਿਹੜੇ ਨੇ ਨਾ, ਉਹ ਬਹੁਤ ਬੈਠੇ ਹੋਏ ਨੇ। ਇਸ ਵਾਸਤੇ ਅਸੀਂ ਭਾਈ ਮਨਦੀਪ ਸਿੰਘ ਦੀ ਕੋਈ ਹਾਰ ਨਹੀਂ ਮੰਨਦੇਗੇ, ਕੋਈ ਅਫਸੋਸ ਨਹੀਂਗਾ ਸਾਨੂੰ ਵੀ ਸਾਡੀ ਹਾਰ ਹੋਈ ਆ। ਵੋਟਾਂ ਕੋਈ ਏਡੀ ਗੱਲ ਨਹੀਂ ਕਿ ਤਾਂ ਠਾਂ ਹੁੰਦੇ ਹੀ ਰਹਿੰਦਾ, ਫਿਰ ਕਿੱਡੀ ਗੱਲ ਇਹ 'ਚ।
ਪਰ ਜਦੋਂ ਬਾਬਾ ਜੀ ਆਪਾਂ ਪਹਿਲਾਂ ਦੀ ਗੱਲ ਕਰ ਲਈਏ, ਜਦੋਂ ਚੋਣਾਂ ਤੋਂ ਪਹਿਲਾਂ, ਰਿਜ਼ਲਟ ਤੋਂ ਪਹਿਲਾਂ ਐਉਂ ਲੱਗ ਨਹੀਂ ਸੀ ਰਿਹਾ। ਜਿਹਦੇ ਨਾਲ ਗੱਲ ਕੀਤੀ ਹਰ ਕੋਈ ਕਹਿ ਰਿਹਾ ਸੀ, ਕੋਈ ਕਹਿ ਰਿਹਾ ਸੀਗਾ ਕਿ 25,000 ਦੀ ਲੀਡ ਆਵੇਗੀ। ਅਸੀਂ ਗੱਲ ਵੀ ਕਰਦੇ ਸੀ ਕਿ ਚਲੋ ਇਸ ਫਸਵੇਂ ਮੁਕਾਬਲੇ ਦੇ ਵਿੱਚ 25,000 ਦੀ ਲੀਡ ਤਾਂ ਬਹੁਤ ਵੱਡੀ ਗੱਲ ਹੁੰਦੀ ਹੈ। ਹੁਣ ਵੀ ਜੇ ਜਿੱਤ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੀ ਹੋਈ ਹੈ ਤੇ 12,000 ਦੇ ਉੱਤੇ ਜਿੱਤ ਹੋਈ ਹੈ, ਪਰ ਸਾਰਿਆਂ ਦਾ ਮੰਨਣਾ ਇਹ ਸੀਗਾ ਕਿ ਜਿੱਤ ਭਾਈ ਮਨਦੀਪ ਸਿੰਘ ਦੀ ਹੋਣੀ ਹੈ। ਫਿਰ ਅਚਾਨਕ ਕੀ ਹੋ ਗਿਆ? ਕੀ ਲੱਗਦਾ ਕੀ ਹੋ ਗਿਆ ਹੋਊਗਾ? ਕਿਉਂ ਇਹ ਸਾਰਾ ਪਾਸਾ ਜਿਹੜਾ ਹੈਗਾ ਉਹ ਪਲਟ ਗਿਆ?
ਅਚਾਨਕ ਕੀ ਹੋਣਾ, ਕਹਿੰਦਾ ਜਿਸ ਕੀ ਭੈਂਸ ਤਿਸੇ ਕੀ ਲਾਠੀ, ਹਨਾ। ਹੁਣ ਜਿਹਦੀ ਸਰਕਾਰ ਸਾਰਾ ਕੁਝ ਉਹਦਾ। ਇਹ ਜਿਹੜੀ ਜਿੱਤ ਹੋਈ ਨਾ, ਇਹ ਕੋਈ ਮਾੜੀ ਮੋਟੀ ਨਹੀਂ, ਇਹ ਅੱਡੀ ਚੋਟੀ ਦਾ ਕੂਚੀ ਵਾਲਿਆਂ ਦਾ ਜ਼ੋਰ ਲੱਗਾ, ਅੱਡੀ ਚੋਟੀ ਦਾ। ਤੇ ਕੂਚੀ ਵਾਲਿਆਂ ਨੇ ਬੰਦੇ ਪੰਜਾਬ ਤੋਂ ਤੇ ਫਰਕ ਮਤਲਬ ਕਿ ਲੈ ਕੇ ਤੇ ਲਾ ਤੂੰ ਦਿੱਲੀ ਤੱਕ ਜਿਹੜੇ ਉੱਥੇ ਚੋਣਾਂ ਦੇ ਵਿੱਚ ਆਏ ਆ। ਹਲੇ ਕਿ ਤਰਨਤਾਰਨ ਏਰੀਆ ਦਾ ਕੋਈ ਵੀ ਬੰਦਾ ਉਹਨਾਂ ਦਾ ਹੈ ਨਹੀਂ ਸੀ ਆਪਦਾ, ਉੱਥੋਂ ਬੰਦੇ ਉੱਥੇ ਬੂਥਾਂ ਤੇ ਬਿਠਾਏ ਗਏ ਆ। ਫਿਰ ਉਹਨੂੰ ਜਬਰੀ ਮਤਲਬ ਕਿ ਜਿਹੜਾ ਸਰਕਾਰ ਜਿਹੜੀ ਆ ਨਾ ਬੜਾ ਕੁਝ ਕਰਦੀ ਹੁੰਦੀ ਆ, ਲੋਕਾਂ ਨੂੰ ਡਰਾਇਆ ਗਿਆ, ਪ੍ਰਸ਼ਾਸਨ ਨੂੰ ਪੂਰਾ ਜੋ ਪ੍ਰੈਸ਼ਰ ਪਾਇਆ ਗਿਆ ਪ੍ਰਸ਼ਾਸਨ ਤੇ, ਪੂਰਾ ਪ੍ਰੈਸ਼ਰ ਪਾ ਕੇ ਪ੍ਰਸ਼ਾਸਨ ਤੇ ਜਿਹੜਾ ਅੱਡੀ ਚੋਟੀ ਦਾ ਜ਼ੋਰ ਲਾ ਕੇ ਜਿਹੜਾ ਇਹ ਜਿੱਤੇ ਵੇ ਆ। ਨਹੀਂ ਤੇ ਐਵੇਂ ਪੋਲੀ ਪੈਰੀ ਨਹੀਂ ਸੀ ਇਹ ਜਿੱਤ ਸਕਦੇ ਗੇ। ਇਹਨਾਂ ਨੇ ਪੂਰਾ ਆਪਣੀ ਸਰਕਾਰ ਦਾ ਨਾ ਜਿੰਨਾ ਪ੍ਰੈਸ਼ਰ ਹੁੰਦਾ, ਜਿੰਨਾ ਜ਼ੋਰ ਬਲ ਹੁੰਦਾ ਸਰਕਾਰ ਦਾ, ਉਹ ਅੱਡੀ ਚੋਟੀ ਦਾ ਜ਼ੋਰ ਬਲ ਲਾ ਕੇ ਜਿਹੜਾ ਇਹ ਭਾਈ ਮਤਲਬ ਕਿ ਜਿਹੜਾ ਇਹਨਾਂ ਨੇ ਆਪਦਾ ਬੰਦਾ ਜਿਹੜਾ ਜਿਤਾਇਆ ਹੋਇਆ ਹੈ।
ਨਹੀਂ ਤੇ ਭਾਈ ਮਨਦੀਪ ਸਿੰਘ ਜਿੱਤੇ ਸੀ।
ਬਿਲਕੁਲ ਜੀ, ਨਹੀਂ ਤੇ ਭਾਈ ਮਨਦੀਪ ਸਿੰਘ ਬਿਲਕੁਲ ਅਵਸ਼ ਸੀਗੀ ਇਹ ਗੱਲ ਵੀ ਭਾਈ ਮਨਦੀਪ ਸਿੰਘ ਜਿੱਤੇ ਸੀਗੇ ਜੀ। ਜੇ ਇਹ ਇੰਨਾ ਪ੍ਰੈਸ਼ਰ ਨਾ ਪਾਉਂਦੇ ਲੋਕਾਂ ਨੂੰ ਘਰਾਂ ਦੇ ਵਿੱਚ ਮਤਲਬ ਕਿ ਵੜ ਵੜ ਕੇ ਇਹਨਾਂ ਨੇ, ਫਿਰ ਇਹ ਵੀ ਗੱਲ ਹੋਈ ਆ ਭਾਈ ਮਨਦੀਪ ਸਿੰਘ ਦੇ ਕੁਝ ਕੁ ਬੰਦਿਆਂ ਦੇ ਉੱਪਰ ਇਹਨਾਂ ਨੇ ਪ੍ਰੈਸ਼ਰ ਪਾਇਆ, ਕੁਝ ਬੰਦਿਆਂ ਨੂੰ ਇਹਨਾਂ ਨੇ ਡਰਾਇਆ ਗਿਆ। 70 ਲੱਖ ਦੀ ਗੱਡੀ ਸੀਗੀ, ਉਹ ਕੀ ਹੋਇਆ ਵੀ ਇਹਨਾਂ ਦੇ ਬੰਦਿਆਂ ਨੂੰ ਡਰਾ ਦਿਓ, ਇਹ ਪਿੰਡਾਂ ਦੇ ਵਿੱਚ ਵੜਨ ਨਾ। ਇਹ ਜੇ ਕੋਈ ਵੜਦਾ ਜਾਂਦਾ ਵੀ ਸੀਗਾ, ਕੋਈ ਲੱਭਿਆ ਜਾਂਦਾ ਸੀ ਜਾਂ ਉਹਦੇ ਤੇ ਮਤਲਬ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਜੀ ਇਹ ਜੀ ਭੰਗ ਕਰਦੇ ਆ ਸਾਡੇ ਪ੍ਰਸ਼ਾਸਨ ਦੀ, ਉਹ ਤੇ ਪਰਚਾ ਕਰਦੇ ਉਹਦੇ ਤੇ। ਵੀ ਇਸ ਤਰੀਕੇ ਦੇ ਨਾਲ ਲੋਕਾਂ ਨੂੰ ਡਰਾ ਕੇ ਜਿਹੜੀਆਂ ਜਿਹੜੀਆਂ ਵੋਟਾਂ ਇਹਨਾਂ ਨੇ ਲਈਆਂ। ਇਸ ਵਾਸਤੇ ਅਸੀਂ ਜਿਹੜੀ ਭਾਈ ਮਨਦੀਪ ਸਿੰਘ ਦੀ ਕੋਈ ਹਾਰ ਨਹੀਂ ਮੰਨਦੇਗੇ। ਇਹਨਾਂ ਨੇ ਅੱਡੀ ਚੋਟੀ ਦਾ ਜ਼ੋਰ ਲਾ ਕੇ ਜਿਹੜੀ ਇਹ ਚੋਣ ਜਿੱਤੀ ਹੋਈ ਹੈ ਤੇ ਅੱਗੇ ਹਜੇ 27 ਦਾ ਜਿਹੜਾ ਅਖਾੜਾ ਉਹ ਪੂਰਾ ਪਿਆ।
ਬਿਲਕੁਲ। ਜੇ ਆਪਾਂ ਗੱਲ ਕਰ ਲਈਏ ਕਿ ਜਿਸ ਤਰੀਕੇ ਦੇ ਨਾਲ ਇਹ ਜਿਹੜਾ ਅਕਾਲੀ ਦਲ ਦਾ ਉਮੀਦਵਾਰ ਸੀਗਾ, ਅਕਾਲੀ ਦਲ ਦਾ ਵੱਡੇ ਪੱਧਰ ਦੇ ਉੱਤੇ ਵਿਰੋਧ 2015 ਤੋਂ ਲੈ ਕੇ, ਵੈਸੇ ਤਾਂ ਪਹਿਲਾਂ ਵੀ ਜਿਹੜੇ ਸੁਹਿਰਦ ਸਿੱਖ ਹੈਗੇ ਆ ਉਹ ਵਿਰੋਧ ਕਰਦੇ ਆਏ ਨੇ, ਪਰ 2015 ਦੇ ਵਿੱਚ ਜਦੋਂ ਬਹਿਬਲ ਬਰਗਾੜੀ ਘਟਨਾਵਾਂ ਵਾਪਰਦੀਆਂ, ਉਸ ਤੋਂ ਬਾਅਦ ਵੱਡੇ ਪੱਧਰ ਦੇ ਉੱਤੇ ਵਿਰੋਧ ਹੋ ਰਿਹਾ ਸੀ। ਅਕਾਲੀ ਦਲ ਦਿਨ ਬ ਦਿਨ ਬੈਕ ਫੁੱਟ ਤੇ ਜਾ ਰਿਹਾ ਹੈ। ਜੇ ਆਪਾਂ ਵੋਟ ਪਰਸੈਂਟੇਜ ਦੀ ਗੱਲ ਕਰੀਏ ਤਾਂ ਵੋਟ ਪਰਸੈਂਟੇਜ ਅੱਜ ਵੀ ਅਕਾਲੀ ਦਲ ਦਾ ਘਟ ਰਿਹਾ ਹੈ, ਪਰ ਭਾਈ ਮਨਦੀਪ ਸਿੰਘ ਹਣਾ ਤੋਂ ਅੱਗੇ ਅਕਾਲੀ ਦਲ ਦਾ ਆ ਜਾਣਾ, ਉਸ ਨੂੰ ਕਿਸ ਤਰੀਕੇ ਦੇ ਨਾਲ ਤੁਸੀਂ ਦੇਖਦੇ ਹੋ?
ਦੇਖੋ ਜੀ, ਸਭ ਤੋਂ ਵੱਡੀ ਗੱਲ ਇਹ ਆ, ਅਕਾਲੀ ਦਲ ਨੂੰ ਲੋਕ ਕਹਿੰਦੇ ਵੀ ਮਾਂ ਪਾਰਟੀ ਹੈ, ਖੇਤਰੀ ਪਾਰਟੀ ਆ, ਹਨਾ। ਕੋਈ ਬਹੁਤੀ ਵੱਡੀ ਏਡੀ ਗੱਲ ਨਹੀਂ ਗੀ ਹੈਗੀ, ਕੋਈ 2-4 ਹਜ਼ਾਰ ਦੀ ਇੱਧਰ ਉੱਧਰ ਵੋਟ ਹੋ ਗਈ ਆ, ਹੋਰ ਬਹੁਤੀ ਵੱਡੀ ਏਡੀ ਗੱਲ ਨਹੀਂ ਅਕਾਲੀ ਦਲ ਵਾਸਤੇ ਵੀ, ਹਨਾ। ਫਿਰ ਇਹਨਾਂ ਨੂੰ 15 ਤੱਕ ਇਹਨਾਂ ਦੀਆਂ ਸਫਾਇਆ ਹੋਈਆਂ, ਇਹਨਾਂ ਦੀਆਂ ਜਿਹੜੀਆਂ ਜ਼ਮਾਨਤਾਂ ਜ਼ਬਤ ਹੋਈਆਂ ਅਕਾਲੀ ਦਲ ਦੀਆਂ ਵੀ। ਹੁਣ ਦੂਸਰੇ ਇਸ ਤੋਂ ਅੱਗੇ ਭਾਈ ਮਨਦੀਪ ਸਿੰਘ ਤੋਂ ਅੱਗੇ ਆ ਗਏ, ਕੋਈ ਇਹਦੇ ਵਿੱਚ ਕੋਈ ਬਹੁਤੀ ਏਡੀ ਵੱਡੀ ਗੱਲ ਨਹੀਂ ਗੀ। ਲੋਕ ਹਜੇ ਵੀ ਅਕਾਲੀ ਦਲ ਤੋਂ ਦੁਖੀ ਨੇ। ਜਿੰਨਾ ਟਾਈਮ ਇਹ ਮਤਲਬ ਕਿ ਜਿਹੜਾ ਬਰਗਾੜੀ ਕਾਂਡ ਆ ਜਾਂ 328 ਸਰੂਪਾਂ ਵਾਲਾ ਜਿਹੜਾ ਹੈਗਾ ਮਾਮਲਾ, ਇਹ ਜਿੰਨਾ ਟਾਈਮ ਅਕਾਲੀ ਦਲ ਕਲੀਅਰ ਨਹੀਂ ਕਰਦਾਗਾ, 328 ਸਰੂਪ ਕਿੱਥੇ ਆ ਤੇ ਬਰਗਾੜੀ ਕਾਂਡ ਜਿਹੜਾ ਉਹ ਕਿਵੇਂ ਵਾਪਰਿਆ, ਕਿਵੇਂ ਉਹਦਾ ਇਨਸਾਫ ਨਹੀਂ ਮਿਲਦਾਗਾ, ਅਕਾਲੀ ਦਲ ਕਿਤੇ ਵੀ ਅੱਗੇ ਨਹੀਂ ਆ ਸਕਦਾਗਾ। ਅਕਾਲੀ ਦਲ ਨੇ ਵੀ ਬਹੁਤ ਜ਼ੋਰ ਲਾਇਆ ਉੱਥੇ, ਬੜਾ ਕੁਝ ਕੀਤਾ ਇਹਨਾਂ ਨੇ ਵੀ। ਆਪਾਂ ਨੂੰ ਪਤਾ ਹੀ ਆ ਜੇ ਵੱਡੇ ਲੀਡਰ ਜਿਹੜੇ ਹੁੰਦੇ ਇਹ ਨਸ਼ਾ ਵੀ ਵੇਚਦੇ ਆ, ਪੈਸੇ ਵੀ ਦਿੰਦੇ ਆ, ਬੜਾ ਕੁਝ ਕਰਦੇ, ਕਿਉਂਕਿ ਪੁਰਾਣੀਆਂ ਪਾਰਟੀਆਂ ਨਾ ਇਹ ਪੁਰਾਣੀਆਂ ਪਾਰਟੀਆਂ ਵੱਡੀ ਚੋਟੀ ਦਾ ਜ਼ੋਰ ਲਾਉਂਦੀਆਂ, ਜ਼ੋਰ ਲਾ ਕੇ ਜਿਹੜੀਆਂ ਇਹ ਮਤਲਬ ਕਿ ਇੰਨਾ ਇਹਨਾਂ ਨੇ ਵੀ ਜਿਹੜੀਆਂ ਵੋਟਾਂ ਪਵਾਈਆਂ, ਨਹੀਂ ਤੇ ਅਕਾਲੀ ਦਲ ਦਾ ਵੀ ਹਾਲ ਬਹੁਤ ਮੰਦੜਾ ਸੀਗਾ ਜੀ।
ਇੱਕ ਜਿਮਨੀ ਚੋਣ ਦੇ ਵਿੱਚੋਂ ਬਈ ਅੱਜ ਤਾਂ ਵੋਟਾਂ ਹੀ ਪਈਆਂ ਨੇ, ਅੱਜ ਜਿੱਤ ਨਹੀਂ ਹੋਈ ਅਕਾਲੀ ਦਲ ਦੀ। ਪਹਿਲਾਂ ਦਾਖਾ ਦੇ ਵਿੱਚ ਇੱਕ ਜਿਮਨੀ ਚੋਣ ਹੋਈ ਸੀ, ਉੱਥੋਂ ਮਨਪ੍ਰੀਤ ਇਆਲੀ ਜਿੱਤ ਗਏ ਸੀਗੇ, ਅਕਾਲੀ ਦਲ ਦੇ ਉਮੀਦਵਾਰ ਸੀਗੇ, ਪਰ 22 ਦੇ ਵਿੱਚ ਫੇਰ ਪੂਰੇ ਤਰੀਕੇ ਦੇ ਨਾਲ ਸਫਾਇਆ ਹੋ ਗਿਆ ਸੀ। ਲੱਗਦਾ ਕਿ ਜਿਹੜਾ ਆਉਣ ਵਾਲਾ ਸਮਾਂ ਉਦੋਂ ਸਫਾਇਆ ਹੀ ਹੋਊਗਾ, ਅੱਜ ਵਾਲੀਆਂ ਵੋਟਾਂ ਨੂੰ 27 ਦੇ ਵਿੱਚ ਵੇਖਿਆ ਜਾਵੇ ਜਾਂ ਨਾ ਵੇਖਿਆ ਜਾਵੇ?
ਵੇਖੋ ਜੀ, ਜੇ ਤਾਂ ਆਪਾਂ ਅੱਜ ਦਾ ਹਿਸਾਬ ਲਾਉਣੇ ਹੈਗੇ ਆ ਤੇ ਆਉਣ ਵਾਲੀ 27 ਦੇ ਵਿੱਚ ਕੂਚੀ ਦਾ ਸਫਾਇਆ ਹੋ ਜਾਣਾ, ਝਾੜੂ ਕੂਚੀ ਵਾਲਿਆਂ ਦਾ।
ਹੂੰ
ਇਹਨਾਂ ਨੂੰ ਕੋਈ ਨਹੀਂ ਪੁੱਛਣਾ, ਕਿਉਂਕਿ ਹੁਣ ਇਹਨਾਂ ਨੇ ਜਬਰੀ ਕਰ ਲਿਆ, ਜਿਹੜਾ ਜ਼ੁਲਮ ਕਰ ਲਿਆ ਸੀਗਾ ਕਰਕੇ ਜਿੱਤ ਗਏ ਆ, ਉਹ ਵੱਖਰੀ ਗੱਲ।
ਹੂੰ
ਦੂਸਰਾ ਨੰਬਰ ਰਹਿ ਗਈ ਅਕਾਲੀ ਦਲ ਦੀ ਗੱਲ। ਅਕਾਲੀ ਦਲ ਤੋਂ ਨਾ ਲੋਕ ਦੁਖੀ ਬਹੁਤ ਆ, ਅਜੇ ਵੀ ਪਿੰਡਾਂ ਦੇ ਵਿੱਚ ਜਾਈਦਾ, ਪਿੰਡਾਂ ਦੇ ਵਿੱਚ ਵੀ ਬਹੁਤ ਲੋਕ ਦੁਖੀ ਆ ਅਕਾਲੀ ਦਲ ਤੋਂ।
ਹੂੰ
ਠੀਕ ਹੈ, ਇਹਨਾਂ ਨੇ ਕੰਮ ਜਿਹੜੇ ਕੀਤੇ ਹੋਏ ਆ ਉਹਨਾਂ ਨੂੰ ਲੋਕ ਹਜੇ ਵੀ ਕਹਿੰਦੇ ਵੀ ਕੰਮ ਕੀਤੇ ਆ, ਪਰ ਲੇਕਿਨ ਸਾਡੇ ਕੰਮਾਂ ਦੀ ਗੱਲ ਨਹੀਂ, ਸਾਨੂੰ ਮਾਇਆ ਦੀ ਗੱਲ ਨਹੀਂ ਗੀ, ਸਾਨੂੰ ਵਿਕਾਸ ਖਾਏ ਖਸਮਾਂ ਨੂੰ।
ਹੂੰ
ਸਭ ਤੋਂ ਸਾਨੂੰ ਪਿਆਰਾ ਜਿਹੜਾ ਗੁਰੂ ਆ ਸਾਡਾ, ਗੁਰੂ ਤੋਂ ਉੱਪਰ ਕੋਈ ਚੀਜ਼ ਨਹੀਂ ਗੀ, ਹਨਾ।
ਹੂੰ ਗੁਰੂ ਤੋਂ ਤਾਂ ਕੋਈ ਚੀਜ਼ ਨਹੀਂ। ਹੂੰ
ਜੇ ਕੋਈ ਇਕੱਲਾ ਕੰਮ ਨੂੰ ਵੇਖ ਕੇ ਵੋਟ ਪਾਉਂਦਾ, ਮੈਂ ਉਹਨੂੰ ਸਿੱਖ ਨਹੀਂ ਸਮਝਦਾ ਗਾ।
ਬਿਲਕੁਲ।
ਵੀ ਇਕੱਲਾ ਕੰਮ ਪਈ ਜੀ ਸਾਡੇ ਪਿੰਡ ਜੀ ਐਂ ਕਰਤਾ ਜੀ ਬਾਦਲ ਨੇ, ਸੜਕ ਬਣਾਤੀ ਆ ਜੀ ਬਾਦਲ ਨੇ ਜਾਣ ਆਉਣ ਵਾਸਤੇ, ਇਹਨੂੰ ਵੋਟ ਪਾ ਦਿਓ। ਯਾਰ ਪਿੱਛੇ ਉਹਦੇ ਇਹ ਵੇਖੋ, ਸਾਡਾ ਗੁਰੂ ਰੋਲਿਆ, ਸਾਡੇ ਗੁਰੂ ਦੀ ਬੇਅਦਬੀ ਕਰਾਈ ਇਹਨਾਂ ਨੇ, ਇਹਨਾਂ ਦੇ ਰਾਜ ਦੇ ਵਿੱਚ ਸਾਰਾ ਕੁਝ ਹੋਇਆ, ਹਨਾ।
ਹੂੰ ਹੂੰ ਹੂੰ
ਫਿਰ ਉਹਨੂੰ ਵੀ ਨਕਾਰਿਆ ਨਹੀਂ ਨਾ ਜਾ ਸਕਦਾ। ਸਭ ਤੋਂ ਪਹਿਲਾਂ ਸਾਨੂੰ ਸਾਡਾ ਅੱਗੇ ਗੁਰੂ ਆ, ਉਸ ਤੋਂ ਅੱਗੇ ਸਾਰਾ ਵਿਕਾਸ ਆ, ਜੋ ਹੋਵੇ ਨਾ ਹੋਵੇ ਖਸਮਾਂ ਨੂੰ ਖਾਵੇ, ਸਾਨੂੰ ਕੋਈ ਮਤਲਬ ਨਹੀਂ।
ਹੂੰ
ਉਹਦਾ ਜਿਹੜਾ ਲੀਡਰ ਚੰਗਾ ਉਹ ਵਿਕਾਸ ਕਰ ਲੂ, ਅੱਗੇ ਵੋਟਾਂ ਲੈਣ ਆ ਜਾਊਗਾ।
ਹੂੰ
ਗੱਲ ਤਾਂ ਇਹ ਆ ਨਾ, ਜੇ ਕੋਈ ਵਿਕਾਸ ਕਰੂਗਾ ਵੋਟਾਂ ਲੈਣ ਆ ਜਾਊਗਾ, ਨਹੀਂ ਤਾਂ ਠੀਕ ਆ। ਜਿਵੇਂ ਇਹਨਾਂ ਨੂੰ ਨਕਾਰਿਆ ਲੋਕਾਂ ਨੇ, ਉਵੇਂ ਲੋਕ ਹੋਰਾਂ ਨੂੰ ਵੀ ਲੀਡਰਾਂ ਨੂੰ ਨਕਾਰੀ ਜਾਂਦੇ ਦੁਨੀਆ, ਹਨਾ।
ਹੂੰ
ਇਸ ਵਾਸਤੇ ਜਿਹੜਾ ਅਕਾਲੀ ਦਲ ਆ ਨਾ, ਉਹਦਾ ਵੀ ਕੋਈ ਬਹੁਤਾ ਉੱਠਣਾ ਐਡਾ ਚੰਗਾ ਨਹੀਂ ਗਾ। ਹਜੇ ਅੱਗੇ ਸੰਕੇਤ ਇਹਦੇ ਅਕਾਲੀ ਦਲ ਛੇਤੀ ਕੀਤੇ ਅੱਗੇ ਨਹੀਂ ਆ ਸਕਦਾ 27 ਦੇ ਵਿੱਚ।
ਹੂੰ ਮੈਂ ਕੱਲ੍ਹ ਦਾ ਦੇਖ ਰਿਹਾ ਸੋਸ਼ਲ ਮੀਡੀਆ ਦੇ ਉੱਤੇ ਲੋਕ ਲਿਖ ਰਹੇ ਕਿ ਅੰਮ੍ਰਿਤਪਾਲ ਫੈਕਟਰ ਫੇਲ ਹੋ ਗਿਆ, ਅੰਮ੍ਰਿਤਪਾਲ ਦੇ ਨਾਲ ਹੁਣ ਕੋਈ ਏਡੀ ਗੱਲਬਾਤ ਨਹੀਂ ਹੈਗੀ, ਹੁਣ ਤਾਂ ਕਹਾਣੀ ਖਤਮ ਹੋ ਗਈ। ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ? ਕੀ ਭਾਈ ਅੰਮ੍ਰਿਤਪਾਲ ਸਿੰਘ ਦਾ ਫੈਕਟਰ ਐਡੀ ਛੇਤੀ ਫੇਲ ਹੋ ਗਿਆ ਜਾਂ ਐਡੀ ਛੇਤੀ ਭਾਈ ਅੰਮ੍ਰਿਤਪਾਲ ਸਿੰਘ ਦਾ ਫੈਕਟਰ ਫੇਲ ਹੋ ਸਕਦਾ?
ਖਾਲਸਾ ਪੰਥ ਕਦੇ ਫੇਲ ਹੋਇਆ?
ਨਹੀਂ ਜੀ।
ਖਾਲਸਾ ਪੰਥ ਕਦੀ ਮਰਿਆ?
ਹੂੰ ਹੂੰ
ਕਦੀ ਖਾਲਸਾ ਪੰਥ ਮਰ ਸਕਦਾ? ਜੇ ਉਹਦੇ ਨਾਲ ਖਾਲਸੇ ਖੜੇ ਆ ਤਾਂ ਸਿੰਘ ਖੜੇ, ਜਥੇਬੰਦੀਆਂ ਖੜੀਆਂ ਹੈ, ਜਥੇਬੰਦੀਆਂ ਵੀ ਖੜੀਆਂ, ਉਹਦੇ ਨਾਲ ਕੋਈ ਮਤਲਬ ਨਹੀਂ।
ਹੂੰ ਹੂੰ
ਖਾਲਸਾ ਪੰਥ ਕਿਵੇਂ ਫੇਲ ਹੋ ਸਕਦਾ ਜੀ?
ਹੂੰ
ਅੰਮ੍ਰਿਤਪਾਲ ਦਾ ਫੈਕਟਰ ਜਿਹੜਾ ਕਹਿੰਦਾ ਨਾ ਵੀ ਫੇਲ ਹੋ ਗਿਆ, ਜਾਂ ਕੂਚੀ ਵਾਲੇ ਕਹਿੰਦੇ ਜਾਂ ਅਕਾਲੀ ਦਲ ਕਹਿੰਦਾ ਵੀ ਉਹ ਜੀ ਫੇਲ ਹੋ ਗਿਆ, ਉਹਨੇ ਕਿਹਾ ਫਿਰ ਉਹਨੂੰ ਛੱਡ ਕੇ ਵੇਖੋ 27 ਦੇ ਪਹਿਲਾਂ ਛੱਡੋਗੇ ਅੰਮ੍ਰਿਤਪਾਲ ਨੂੰ, ਇਹਨਾਂ ਨੂੰ ਪਤਾ ਲੱਗ ਜੂਗਾ।
ਹੂੰ ਹੂੰ
ਪੰਜਾਬ ਤੋਂ ਲੈ ਕੇ ਦਿੱਲੀ ਤੱਕ ਜਾਮ ਲੱਗ ਜੂਗਾ, ਜਾਮ ਜਿੱਦੇ ਅੰਮ੍ਰਿਤਪਾਲ ਨੂੰ ਛੱਡਿਆ। ਲੋਕ ਇੰਨਾ ਚਾਹੁੰਦੇ ਆ, ਅਜੇ ਵੀ ਲੋਕਾਂ ਦੇ ਦਿਲਾਂ ਦੇ ਵਿੱਚ ਹੈ ਉਹ ਗੱਲ।
ਅੱਛਾ। ਹੂੰ
ਫਿਰ ਛੱਡ ਕੇ ਵੇਖਣ, ਕਿਉਂ ਨਹੀਂ ਛੱਡਦੇ ਜਦੋਂ ਉਹਦੇ ਮਗਰ ਹੀ ਕੋਈ ਨਹੀਂ ਮੰਨ ਲਓ ਅੰਮ੍ਰਿਤਪਾਲ ਦੇ, ਫਿਰ ਛੱਡ ਦੇਣ।
ਹੂੰ ਜਦੋਂ ਫੈਕਟਰੀ ਫੇਲ, ਜਦੋਂ ਫੈਕਟਰੀ ਕਹਿੰਦੇ ਫੇਲ।
ਫੈਕਟਰੀ ਫੇਲ ਆ, ਫੈਕਟਰੀ ਫੇਲ ਬੰਦਾ, ਉਹਦਾ ਕੀ ਆ, ਫਿਰ ਛੱਡੋ ਉਹਨੂੰ, ਫਿਰ ਕਿਉਂ ਨਹੀਂ ਛੱਡ ਦੇਗੇ?
ਹੂੰ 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 ਹੂੰ
ਵੀ ਮਤਲਬ ਇਹਨਾਂ ਤਿੰਨਾਂ ਪਾਰਟੀਆਂ ਨੂੰ ਹੀ, ਅਕਾਲੀ ਦਲ ਨੂੰ, ਕਾਂਗਰਸ ਨੂੰ, ਝਾੜੂ ਕੂਚੀ ਵਾਲਿਆਂ ਨੂੰ, ਫਿਰ ਖਤਰਾ ਕਿਹਦੇ ਤੋਂ ਆ?
ਹੂੰ
ਖਤਰਾ ਤਾਂ ਫਿਰ ਜਿਹੜਾ ਅੰਮ੍ਰਿਤਪਾਲ ਤੋਂ ਹੀ ਆ ਨਾ, ਤਾਂ ਨਹੀਂ ਛੱਡਦੇ ਪਏ ਗੇ।
ਹੂੰ
ਅਕਾਲੀ ਦਲ ਵੀ ਉਦੋਂ ਵਰਿਆ, ਜਿਹੜਾ ਅੱਜ ਬਿਕਰਮ ਮਜੀਠੀਆ ਜਿਹੜਾ ਅੱਜ ਜੇਲ੍ਹ ਨਾਭੇ ਜੇਲ੍ਹ ਦੇ ਵਿੱਚ ਆ ਨਾ, ਡਰੱਗ ਸਮਗਲ ਦੇ ਵਿੱਚ, ਉਹ ਕਹਿੰਦਾ ਮੈਨੂੰ 10 ਮਿੰਟ ਦਿਓ, ਮੈਨੂੰ ਸਿੱਧਾ ਕਰ ਦਿਆਂ।
ਬਿਲਕੁਲ। ਹੂੰ
ਅੱਜ ਆਪ ਕਿੱਥੇ ਬੈਠਾ ਹੋਇਆ?
ਹੂੰ
ਅੰਮ੍ਰਿਤਪਾਲ ਤਾਂ ਫਿਰ ਵੀ ਮਤਲਬ ਕਿ ਲੋਕ ਚਾਹੁੰਦੇ ਆ, ਹੁਣ ਬਿਕਰਮ ਮਜੀਠੀਆ ਦਾ ਕੋਈ ਨਾਂ ਨਹੀਂ ਲੈਣਾ ਚਾਹੁੰਦਾ।
ਡਰੱਗ ਸਮਗਲਰ ਦੇ ਵਿੱਚ ਕਿੱਡਾ ਭੈੜਾ ਕੇਸ ਹੈ ਇਹ। ਉਹ ਵੱਡਾ ਆਪਣੇ ਆਪ ਨੂੰ ਕਹਿੰਦਾ ਮੈਂ ਜਰਨੈਲ, ਕਾਹਦਾ ਜਰਨੈਲ ਆ ਤੂੰ, ਹੈ? ਮਤਲਬ ਮੇਨ ਗੱਲ ਜਿਹੜੀ ਇਹ ਆ ਵੀ ਜੇ ਇਹਨਾਂ ਨੂੰ ਲੱਗਦਾ ਨਾ ਵੀ ਅੰਮ੍ਰਿਤਪਾਲ ਦਾ ਫੈਕਟਰ ਜਿਹੜਾ ਫੇਲ ਹੈ, ਤੇ ਭਾਈ ਉਹਨੂੰ ਹੱਥ ਜੋੜ ਕੇ ਬੇਨਤੀ, ਉਹਨੂੰ ਛੱਡ ਦਿਓ ਫਿਰ ਫੇਲ ਬੰਦੇ ਨੂੰ ਛੱਡੋ ਖਾਓ ਤੋਂ, ਪਤਾ ਲੱਗ ਜੂਗਾ, ਤੁਹਾਡੇ ਸਾਹਮਣੇ ਸਾਰਾ ਕੁਝ ਹੋ ਜਾਣਾ।
ਬਿਲਕੁਲ। ਜੇ ਆਪਾਂ ਗੱਲ ਕਰ ਲਈਏ 2027 ਦੇ ਵਿੱਚ ਕਿਸ ਤਰੀਕੇ ਦਾ ਮਾਹੌਲ ਰਹਿਣ ਵਾਲਾ ਪੰਥਕ ਸਿਆਸਤ, ਕਿਉਂਕਿ ਬੇਸ਼ੱਕ ਆਪਾਂ ਜਿਵੇਂ ਤੁਸੀਂ ਵੀ ਗੱਲ ਕੀਤੀ ਕਿ ਤੀਜੇ ਨੰਬਰ ਦੇ ਉੱਤੇ ਭਾਈ ਮਨਦੀਪ ਸਿੰਘ ਆਏ ਨੇ, ਪਰ ਵੋਟਾਂ ਦੀ ਗੱਲ ਕਰ ਲਈਏ ਤੇ ਵੋਟਾਂ ਜਿਮਨੀ ਚੋਣ ਦੇ ਵਿੱਚ 20,000 ਦੇ ਆਸ-ਪਾਸ ਵੋਟ ਲੈ ਜਾਣੀ ਕੋਈ ਛੋਟੀ ਗੱਲ ਨਹੀਂ ਹੈਗੀ, ਤੇ ਇੱਕ ਅਜਿਹੇ ਬੰਦੇ ਦੇ ਲਈ ਜਿਹੜਾ ਬੰਦਾ ਪਹਿਲਾਂ ਆਪਦਾ ਕਾਰੋਬਾਰ ਕਰਦਾ ਸੀ, ਆਪਦੀ ਕਿਰਤ ਕਰਦਾ ਸੀ, ਕੋਈ ਸਿਆਸੀ ਬੈਕਗ੍ਰਾਉਂਡ ਨਹੀਂ ਹੈਗੀ, ਕੋਈ ਜਿਹੜੀ ਵਾਰਸ ਪੰਜਾਬ ਦੇ ਜਥੇਬੰਦੀ ਹੈ ਜਾਂ ਪਾਰਟੀ ਹੈ, 10 ਮਹੀਨੇ ਪਹਿਲਾਂ ਬਣੀ ਪਾਰਟੀ ਦੇ ਸਪੋਰਟ ਵੀ ਕਰਨਾ ਤੇ ਫਿਰ ਵੀ ਇੰਨੀ ਵੱਡੀ ਵੋਟ ਲੈ ਜਾਣੀ, ਇਹ ਨਿੱਕੀ ਗੱਲ ਨਹੀਂ ਹੈਗੀ। 2027 ਦਾ ਕਿਸ ਤਰੀਕੇ ਨਾਲ ਦੇਖਦੇ ਹੋ? ਕੀ ਲੱਗਦਾ ਕਿ 2027 ਦੇ ਵਿੱਚ ਪੰਜਾਬ ਦੀਆਂ ਚੋਣਾਂ ਦੇ ਵਿੱਚ ਕਿਸ ਤਰੀਕੇ ਦਾ ਮਾਹੌਲ ਬਣੂਗਾ? ਕਿਉਂਕਿ ਉਦੋਂ ਕਿਸੇ ਦਾ ਕਿਸੇ ਦੇ ਉੱਤੇ ਕੋਈ ਦਬਾਅ ਨਹੀਂ ਹੋਣਾ, ਉਦੋਂ ਚੋਣ ਜਾਬਤਾ ਲੱਗਾ ਹੋਣਾ, ਲੋਕਾਂ ਨੂੰ ਆਜ਼ਾਦੀ ਹੋਣੀ ਹੈ। ਜਿਵੇਂ ਲੋਕਾਂ ਨੇ ਪਿਛਲੀ ਵਾਰ 92 MLA ਇਹਨਾਂ ਦੇ ਜਿਤਾ ਦਿੱਤੇ ਆਮ ਆਦਮੀ ਪਾਰਟੀ ਦੇ, ਕਿਉਂਕਿ ਲੋਕਾਂ ਨੂੰ ਆਜ਼ਾਦੀ ਸੀ, ਕਿਸੇ ਦਾ ਕੋਈ ਡਰ ਨਹੀਂ ਸੀ, ਕਿਸੇ ਦਾ ਭੈ ਨਹੀਂ ਸੀ। ਜਿਹਨੂੰ ਲੋਕਾਂ ਨੇ ਚਾਹਿਆ ਵੋਟ ਕੀਤੀ, ਜਿਹਨੂੰ ਲੋਕ ਚਾਹਣਗੇ 2027 ਦੇ ਵਿੱਚ ਵੋਟ ਕਰਨਗੇ। ਪਰ ਮਾਹੌਲ ਕਿਸ ਤਰੀਕੇ ਦਾ ਹੋ ਸਕਦਾ?
ਜੇ ਤਾਂ ਭਾਈ ਜਸਵੀਰ ਸਿੰਘ ਜੀ ਕਿਰਪਾ ਹੋ ਗਈ ਸਤਿਗੁਰਾਂ ਦੀ ਤੇ ਅੰਮ੍ਰਿਤਪਾਲ ਸਿੰਘ ਬਾਹਰ ਆ ਗਏ ਆ, ਫਿਰ ਤਾਂ ਉਹਦਾ ਨਜ਼ਾਰਾ ਹੀ ਕੁਝ ਹੋਰ ਹੋਣਾ।
ਅੱਛਾ।
ਉਦੋਂ ਇਹ ਸਮਝੋ ਵੀ ਖਾਲਸਾ ਰਾਜ ਸਾਡਾ ਆ ਗਿਆ, ਖਾਲਸਾ ਰਾਜ 2027 ਦੇ ਵਿੱਚ, ਫਿਰ ਤਾਂ ਉਹਦਾ ਨਜ਼ਾਰਾ ਹੀ ਵੱਖਰਾ ਹੋਵੇਗਾ।
2027 'ਚ। ਹਾਂ।
ਫਿਰ ਤਾਂ ਜਿੰਨੇ ਮਰਜ਼ੀ ਜ਼ੋਰ ਲਾਈ ਫਿਰਦੇ ਨਾ, ਆ ਵਰਲਡ ਵਾਲੀਆਂ ਪਾਰਟੀਆਂ ਜਿਹੜੀਆਂ, ਸੈਂਟਰ ਵਾਲੀਆਂ ਪਾਰਟੀਆਂ ਜਿਹੜੀਆਂ, ਉਹ ਤਾਂ ਮਤਲਬ ਕਿ ਹੁਣ ਵੀ ਰੋਲ ਦਿੱਤੀਆਂ ਫੜ ਕੇ ਮਨਦੀਪ ਸਿੰਘ ਨੇ, ਤਾਂ ਹੁਣ ਹੀ ਥੱਲੇ ਗਈਆਂ ਚਲੀਆਂ।
ਹੂੰ
ਕਾਂਗਰਸ ਥੱਲੇ ਆ, ਬੀਜੇਪੀ ਥੱਲੇ, ਉਸ ਤੋਂ ਅੱਗੇ 12 ਪਿੱਛੇ ਹੋਰ ਤੁਰੇ ਫਿਰਦੇ ਆ। ਉਹ ਫਿਰ ਤੀਜੇ ਨੰਬਰ ਤੇ ਕਿਵੇਂ ਆ ਗਿਆ ਜੇ ਲੋਕ ਚਾਹੁੰਦੇ ਨਹੀਂ ਸੀ ਤਾਂ?
ਹੂੰ
ਇਹਦਾ ਮਤਲਬ ਇਹ ਹੈ ਕਿ ਅੰਮ੍ਰਿਤਪਾਲ ਸਿੰਘ ਨੂੰ ਲੋਕ ਹਜੇ ਵੀ ਚਾਹੁੰਦੇ ਨੇ। ਆਹ ਚੋਣ ਜਿੱਤਣੀ ਆ ਸਿਰਫ ਤੇ ਸਿਰਫ ਇੱਕ ਪੁਲਿਸ ਪ੍ਰਸ਼ਾਸਨ ਤੇ ਪ੍ਰੈਸ਼ਰ ਕਰਕੇ, ਵੱਡੇ ਲੀਡਰਾਂ ਤੇ ਪ੍ਰੈਸ਼ਰ ਪਾਇਆ ਲੀਡਰਾਂ ਨੇ, ਲੋਕਾਂ ਤੇ ਪ੍ਰੈਸ਼ਰ ਕਰਨ ਕਰਕੇ ਇਹ ਜਿਹੜੀ ਜਿਮਨੀ ਚੋਣ ਜਿੱਤੀ ਆ। ਹੋਰ ਕੋਈ ਇਹਦੇ ਵਿੱਚ ਬਹੁਤੀ ਵੱਡੀ ਏਡੀ ਗੱਲ ਨਹੀਂ ਸੀ ਹੈਗੀ। 27 ਦੇ ਵਿੱਚ ਜਦੋਂ ਚੋਣ ਜਾਬਤਾ ਲੱਗ ਗਿਆ ਤੇ ਲੋਕ ਆਜ਼ਾਦੀ ਨਾਲ ਵੋਟ ਪਾਉਣਗੇ ਨਾ, ਉਦੋਂ ਤਰੀਕਾ ਵੇਖਿਆ ਵੀ 27 ਦਾ ਕੀ ਆ।
ਹੂੰ ਦੋ ਮੈਂ ਆਪਾਂ ਗੱਲ ਕਰ ਲਈਏ ਤੇ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਹੋਣਾ ਵਾਲਾ ਇਲੈਕਸ਼ਨ ਸੀ, ਉਹਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਹਣੀ ਤਰਨਤਾਰਨ ਵਿਧਾਨ ਸਭਾ ਦੇ ਵਿੱਚੋਂ ਲਗਭਗ 44,000 ਵੋਟ ਪ੍ਰਾਪਤ ਕਰਦੇ ਆ, ਤੇ ਉਹੀ ਵੋਟ ਹੁਣ 20,000 ਰਹਿ ਜਾਂਦੀ ਆ, 24,000 ਵੋਟ ਘਟ ਜਾਂਦੀ ਆ। ਇੰਨੀ ਵੋਟ ਕਿਸ ਤਰੀਕੇ ਦੇ ਨਾਲ ਘਟ ਗਈ ਜਾਂ ਕਿਸ ਤਰੀਕੇ ਦੇ ਨਾਲ ਘਟ ਸਕਦੀ ਸੀ? ਸਿਰਫ ਉਹੀ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਜਿਹੜਾ ਧੱਕਾ ਕੀਤਾ ਗਿਆ ਪ੍ਰਸ਼ਾਸਨ ਦੇ ਵੱਲੋਂ ਜਾਂ ਪੁਲਿਸ।
ਬਿਲਕੁਲ ਜੀ ਬਿਲਕੁਲ। ਉਹ ਤਾਂ ਫਿਰ ਐਂ ਹੁੰਦੀ ਨਾ, ਜਦੋਂ ਉਹਨਾਂ ਨੂੰ ਹੁਣ ਇਸ ਗੱਲ ਦਾ ਪਤਾ ਸੀਗਾ ਵੀ ਤਰਨ ਤਾਰਨ ਦੇ ਵਿੱਚ ਗੜ੍ਹ ਅੰਮ੍ਰਿਤਪਾਲ ਦਾ, ਉਹਦੇ ਵਿੱਚ ਇਹਨਾਂ ਨੇ ਲੀਡਰ ਛੱਡੇ ਹੁੰਦੇ ਆ, ਪ੍ਰਸ਼ਾਸਨ ਦੇ ਜ਼ੋਰ ਹੁੰਦਾ, ਪ੍ਰੈਸ਼ਰ ਪਾਇਆ ਹੁੰਦਾ। ਉਹ ਪ੍ਰੈਸ਼ਰ ਪਾ ਪਾ ਕੇ ਉਹਨਾਂ ਨੇ ਹੁੰਦਾ ਵੀ ਇੱਥੋਂ ਇਹਦੀ ਵੋਟ ਵਧਣੀ ਆ, ਇੱਥੋਂ ਇਹਦੀ ਵੋਟ ਘਟਾ ਦਿਓ, ਲੱਕ ਤੋੜੋ ਇਹਦਾ ਵੋਟ ਦਾ। ਇਹ ਜੀ ਆ ਵੀ ਕਿਵੇਂ ਜਿਵੇਂ ਮਰਜ਼ੀ ਕਰੋ, ਇਹਨਾਂ ਨੇ ਪੈਸਾ ਵੰਡ ਕੇ ਕਰ ਲਈ ਆ, ਜਾਂ ਇਹਨਾਂ ਨੇ ਸ਼ਰਾਬ ਵੰਡ ਕੇ ਕਰ ਲਈ ਆ, ਨਸ਼ਾ ਵੰਡ ਕੇ ਕਰ ਲਈ ਆ, ਜਾਂ ਇਹਨਾਂ ਨੇ ਪ੍ਰੈਸ਼ਰ ਨਾਲ ਕਰ ਲਈ ਆ। ਉੱਥੋਂ ਵੋਟ ਘਟਾਉਣ ਦਾ ਮਤਲਬ ਇਹ ਸੀ ਕਿ ਅੰਮ੍ਰਿਤਪਾਲ ਇੱਥੋਂ ਹੀ ਜਿੱਤਦਾ ਹੈ। ਤਾਂ ਕਾਰਨ ਕਰਕੇ ਉੱਥੇ ਪੂਰਾ ਫੁੱਲ ਪ੍ਰੈਸ਼ਰ ਪਾਇਆ ਪਿਆ। ਡੀਐਸਪੀ ਜਿਹੜਾ ਇਹਨਾਂ ਨੇ ਸਸਪੈਂਡ ਕੀਤੇ, ਇਹਨੇ ਕਾਰਨ ਕਰਕੇ ਕੀਤਾ, ਐਸਐਸਪੀ ਸੱਚ, ਸੌਰੀ, ਐਸਐਸਪੀ ਜਿਹੜਾ ਸਸਪੈਂਡ ਕੀਤੇ ਇਸੇ ਕਾਰਨ ਕਰਕੇ ਕੀਤਾ ਵੀ ਉਹ ਪੁਲਿਸ ਤੇ ਬਹੁਤ ਜਿਹੜਾ ਹੈਗਾ ਪ੍ਰੈਸ਼ਰ ਸੀਗਾ ਇਹਨਾਂ ਦਾ, ਪੂਰਾ ਪ੍ਰੈਸ਼ਰ ਪਾ ਕੇ ਜਿਹੜੀ ਇਹ ਜਿਮਨੀ ਚੋਣ ਜਿਹੜੀ ਆ ਝਾੜੂ ਕੂਚੀ ਵਾਲਿਆਂ ਨੇ ਜਿੱਤੀ ਹੋਈ ਆ।
ਐਸਐਸਪੀ।
ਇਹ ਕੋਈ ਬਹੁਤੀ ਏਡੀ ਵੱਡੀ ਗੱਲ ਨਹੀਂ ਹੈਗੀ ਕਿ ਵੀ ਜੇ ਆਪਾਂ ਕਹਿ ਦਈਏ ਵੀ ਉਹਨੇ ਜਿੱਤ ਕੇ ਤੇ ਹੁਣ ਅਗਲਾ 27 ਦਾ ਜਿਹੜਾ ਪੜਾਅ ਵੀ 27 ਦੇ ਵਿੱਚ ਇਹਦਾ ਨਹੀਂ ਨਹੀਂ ਬਹੁਤਾ ਅਸਰ ਇਹਦਾ ਨਹੀਂ ਹੋਣਾਗਾ। ਅਸਰ ਤੁਸੀਂ ਦੇਖ ਲਿਆ ਜੀ, ਜੇ ਗੁਰੂ ਦੀ ਕਿਰਪਾ ਹੋ ਗਈ 27 ਦੇ ਵਿੱਚ amritpal Singh ਬਾਹਰ ਆਉਂਦੇ ਨੇ ਤੇ ਫਿਰ ਗੁਰੂ ਦੀ ਕਿਰਪਾ ਨਾਲ ਜਿਹੜਾ ਖਾਲਸਾ ਰਾਜ ਜਿਹੜਾ ਆਪਣਾ ਸ਼ੁਰੂ ਹੋ ਗਿਆ ਜੀ। ਉਹਦੇ ਤੋਂ
ਜਿਵੇਂ ਲੋਕਾਂ ਨੇ 92 ਐਮਐਲਏ ਜਿਤਾਏ, ਲੱਗਦਾ ਕਿ ਫਿਰ ਦੁਬਾਰਾ 92 ਕਿਸੇ ਹੋਰ ਦੇ ਵੀ ਲੋਕ ਜਿਤਾ ਸਕਦੇ? ਲੋਕਾਂ ਨੂੰ ਕਿਹੜਾ ਕੋਈ ਕਿਸੇ ਨੇ ਬਾਂਹ ਫੜੀ ਹੈ, ਕਿਸੇ ਦੇ ਵੀ ਜਿਤਾ ਸਕਦੇ ਆ।
ਬਿਲਕੁਲ ਲੋਕਤੰਤਰ ਡੈਮੋਕ੍ਰੇਸੀ ਹੈ, ਇਹਦੇ ਵਿੱਚ ਆਜ਼ਾਦ ਹੈ ਯਾਰ, ਕੋਈ ਅਜਿਹੀ ਗੱਲ ਨਹੀਂ ਗੀ।
ਹੂੰ
ਜਿਤਾ ਸਕਦੇ ਆ, ਸੰਗਤ ਕੁਝ ਵੀ ਕਰ ਸਕਦੀ ਆ। ਜੇ ਸੰਗਤ ਜਾਗਦੀ ਜ਼ਮੀਰ ਵਾਲੇ 20,000 ਵੋਟ ਪਾ ਸਕਦੇ ਆ ਤੇ ਉੱਥੇ 2 ਲੱਖ ਵੀ ਹੋ ਸਕਦੀ ਆ, ਲੱਖ ਵੀ ਹੋ ਸਕਦੀ ਆ, ਹੈ ਕਿ ਨਹੀਂ?
ਹੂੰ ਹੂੰ
ਐ ਮਹਾਰਾਜ ਦੀ ਕਿਰਪਾ ਹੋ ਜਾਂਦੀ ਨਾ, ਫਿਰ ਹੌਲੀ ਹੌਲੀ ਹੋਣੀ ਆ, ਹਨਾ। ਗੱਲ ਤੇ ਇਹ ਹੈਗੀ ਆ।
ਹੂੰ ਹੂੰ
ਅਜੇ ਜਿਹੜਾ ਭਾਈ ਮਨਦੀਪ ਸਿੰਘ ਵੀ ਸੀਗਾ, ਉਹਦਾ ਵੀ ਕੋਈ ਸਿਆਸੀ ਮਤਲਬ ਕਿ ਤਜਰਬਾ ਨਹੀਂ ਸੀਗਾ ਬਹੁਤਾ, ਇਹ ਵੀ ਚੀਜ਼ ਹੈਗੀ।
ਹੂੰ
ਤੇ ਜਿਹੜੇ ਤਜਰਬੇਦਾਰ ਸੀਗੇ ਉਹ ਅੱਗੇ ਨਹੀਂ ਆਏ।
ਹੂੰ
ਜਿਹੜੇ ਤਜਰਬੇਦਾਰ ਸੀਗੇ ਉਹਨਾਂ ਨੇ ਇਹਨਾਂ ਨਾਲ ਖੜੇ ਨਹੀਂ ਗਏ, ਪੂਰਾ ਪ੍ਰਚਾਰ ਨਹੀਂ ਕੀਤਾ ਗਿਆ, ਇਹ ਵੀ ਗੱਲ ਹੈਗੀ ਆ।
ਹੂੰ
ਜਿਹੜੇ ਸਿਆਸੀ ਲੀਡਰ ਸੀਗੇ, ਵੱਡੇ ਚਿਹਰੇ ਸੀਗੇ ਇਹਨਾਂ ਦੇ ਨਾਲ, ਉਹ ਵੀ ਅੱਗੇ ਨਹੀਂ ਆਏ।
ਹੂੰ ਅੱਛਾ।
ਇਸ ਚੀਜ਼ ਦਾ ਵੀ ਕਿਤੇ ਨਾ ਕਿਤੇ ਤਾਂ ਜਿਹੜੀ ਘਾਟ ਪੈਂਦੀ ਜ਼ਰੂਰ ਆ।
ਮੈਂ ਕੱਲ ਇੰਟਰਵਿਊ ਹੋਈ ਭਾਈ ਮਨਦੀਪ ਸਿੰਘ ਹਣਾ ਦੇ ਨਾਲ, ਉਹ ਕਹਿੰਦੇ ਕਿ ਮੈਨੂੰ 20,000 ਵੋਟ ਪੈ ਗਈ, ਨਾ ਮੈਂ ਕਿਸੇ ਨੂੰ ਰੁਪਈਆ ਵੰਡਿਆ, ਨਾ ਮੈਂ ਕਿਸੇ ਨੂੰ ਨਸ਼ਾ ਵੰਡਿਆ, ਨਾ ਮੈਂ ਕਦੀ ਕੋਈ ਸਰਕਾਰ ਸੀ।
ਲੀਡਰ
ਕਹਿੰਦੇ ਮੈਂ ਤਾਂ ਇਹਨੂੰ ਜਿੱਤ ਹੀ ਗਿਣਦਾ, ਮੈਂ ਇਹਨੂੰ ਹਾਰ ਨਹੀਂ ਗਿਣਦਾ ਕਿ 20,000 ਲੋਕ ਮੇਰੇ ਹੱਕ ਦੇ ਵਿੱਚ ਖੜੇ ਨੇ।
ਪਾਣੀ ਤੱਕ ਨਹੀਂ ਪਿਆ ਹੈਗਾ, ਇੱਕ ਸੋਚ ਆ, ਹਨਾ, ਪਾਣੀ ਤੱਕ ਨਹੀਂ ਪਿਆ ਹੈਗਾ, ਕੋਈ 10 ਰੁਪਈਏ ਨਹੀਂ ਕਿਸੇ ਨੂੰ ਦਿੱਤੇ ਗਏ,
ਹਾਂ। ਹੂੰ ਹੂੰ ਕਿਸੇ ਦੀ ਗੱਡੀ 100 ਦਾ ਤੇਲ ਨਹੀਂ ਪਵਾਇਆ ਗਿਆ।
ਕਿਸੇ ਗੱਡੀ ਤੇ ਤੇਲ ਨਹੀਂ ਪਵਾਇਆ ਹੈਗਾ, ਕਿਸੇ ਨੂੰ ਇਹ ਨਹੀਂ ਕਿਹਾ ਵੀ ਮੇਰੇ ਨਾਲ ਚੱਲੋ।
ਹੂੰ
ਜਿੰਨੇ ਕੁ ਲੋਕ ਸੀ ਆਪ ਮੁਹਾਰੇ ਜਾਗਦੀ ਜ਼ਮੀਰ ਵਾਲੇ ਤੁਰੇ ਫਿਰਦੇ ਰਹੇ, ਹਨਾ।
ਹੂੰ
ਏਡੀ ਵੱਡੇ ਫਿਰ ਵੀ ਮਤਲਬ ਕਿ ਕੁਝ ਵੀ ਨਾ ਕਰਕੇ ਇੰਨੀ ਵੋਟ ਲੈ ਜਾਣੀ ਬਹੁਤ ਚੰਗੀ ਗੱਲ ਹੈ ਜੀ, ਇਹ ਚੰਗੇ ਸੰਕੇਤ ਆਉਣ ਵਾਲੇ।
ਹੂੰ ਹੂੰ
ਇਹ ਇਹਨਾਂ ਨੂੰ ਸੋਚਣਾ ਪੈਣਾ ਸਿਆਸੀ ਪਾਰਟੀਆਂ ਨੂੰ ਵੀ ਸਾਡੇ ਐਡੇ ਐਡੇ ਚਿਹਰੇ ਆ ਜਿਨ੍ਹਾਂ ਨੂੰ ਆਪਾਂ ਕਹਿੰਦੇ ਇਹ ਥੰਮ ਆ, ਯਾਰ ਥੰਮਾਂ ਨੂੰ ਤਾਂ ਕਈਆਂ ਨੂੰ ਪਛਾੜ ਗਏ ਉਹ।
ਹੂੰ ਹੂੰ
ਮਨਦੀਪ ਸਿੰਘ ਆਮ ਜਿਹਾ ਬੰਦਾ ਹੀ, ਆਪਣੀ ਕਿਰਤ ਇੱਕ ਦੁਕਾਨ ਦੀ ਕਿਰਤ ਕਰਨ ਵਾਲਾ ਬੰਦਾ ਜਿਹੜਾ ਉਹ ਥੰਮਾਂ ਨੂੰ ਪਛਾੜ ਗਿਆ। ਇਹ ਵੇਖੋ ਕਿਉਂ ਪਛਾੜ ਗਿਆ, ਇਹਦਾ ਮਤਲਬ ਕਿ ਲੋਕ ਚਾਹੁੰਦੇ ਆ ਇਸ ਚੀਜ਼ ਨੂੰ।
ਹੂੰ ਇਹ ਚੋਣਾਂ ਦੇ ਵਿੱਚ raja warring ਦਾ ਇੱਕ ਬਿਆਨ ਸੀ, ਕਹਿੰਦਾ ਵਾਰਸ ਪੰਜਾਬ ਦੇ, ਪੱਤਰਕਾਰ ਸਵਾਲ ਕਰਦਾ ਤੇ ਅੱਗੋਂ ਕਹਿੰਦਾ ਵਾਰਸ ਪੰਜਾਬ ਦੇ ਤਾਂ ਪੰਜਵੇਂ ਨੰਬਰ ਤੇ ਆ, ਪਰ ਵਾਰਸ ਪੰਜਾਬ ਦੇ ਤੀਜੇ ਨੰਬਰ ਤੇ ਆ, raja warring ਦੀ ਪਾਰਟੀ ਚੌਥੇ ਨੰਬਰ ਤੇ ਆ।
ਉਹ ਤਾਂ ਫਿਰ ਹੁਣ ਵੇਖ ਲਵੇ ਨਾ, ਵੀ ਉਹ ਜ਼ਿਆਦਾ ਕਵੇ ਹੁਣ ਮੈਂ ਝੂਠਾ ਸੀਗਾ, ਮੈਂ ਹਨਾ ਵੀ ਐਵੇਂ ਹੀ ਛੱਡਤਾ, ਮੈਂ ਹਵਾ 'ਚ ਹੀ ਤੀਰ ਛੱਡ ਦਿੱਤਾ ਨੇ, ਹਨਾ। ਦੇਖੋ ਜਿਹੜੇ raja warring ਵਰਗੇ ਦੇ ਵਿਵਾਦਤ ਬਿਆਨ ਆ ਨਾ ਜਿਹੜੇ ਉਹ ਦੇਈ ਜਾਂਦਾ ਵੀ ਆਏ ਆਏ ਆ, ਇਹ ਮੈਨੂੰ ਤਾਂ ਮੈਂ ਤਾਂ ਉਹਨੂੰ ਕੋਈ ਤਜਰਬਾ ਹੀ ਹੈ ਨਹੀਂ ਹਜੇ ਤੱਕ ਗੱਲਬਾਤ ਕਰਨ ਦਾ, ਕੋਈ ਸਿੱਖ ਧਰਮ ਦੇ ਬਾਰੇ ਉਹਨੂੰ ਤਜਰਬਾ ਨਹੀਂ ਗਾ, ਸਿੱਖ ਧਰਮ ਕੀ ਚੀਜ਼ ਆ, ਬੋਲਣ ਦਾ ਕੋਈ ਬਿਆਨ ਦੇਣ ਦਾ ਕੋਈ ਤਜਰਬਾ ਨਹੀਂ ਹੈਗਾ ਗਾ। ਜਿੱਧਰੋਂ ਆਈ ਉਧਰ ਹੀ ਛੱਡ ਆਉਣੀ, ਜਿੱਧਰੋਂ ਆਈ ਇੱਧਰੋਂ ਮੂੰਹ ਚ ਆਈ ਉਹ ਛੱਡ ਆਉਣੀ, ਛੱਡ ਦੇਣੀ ਹੈ। ਇਹ ਕੋਈ ਚੰਗਾ ਗੱਲ ਨਹੀਂ, ਚੰਗਾ ਸਿਆਸੀ ਲੀਡਰ ਨਹੀਂ ਗਾ ਇਹ। ਜੇ ਆਪਾਂ ਕਹਿ ਦਈਏ।
ਜਿਵੇਂ ਹੁਣ ਕੁਝ ਬਿਆਨ ਦਿੱਤੇ ਗਏ, ਬੇਸ਼ੱਕ ਜਿਹੜੇ ਘੱਟ ਗਿਣਤੀ ਕਮਿਸ਼ਨ ਹੈਗਾ ਜਾਂ ਐਸਸੀ ਕਮਿਸ਼ਨ ਹੈਗਾ, ਮਾਫ ਕਰਨਾ, ਐਸਸੀ ਕਮਿਸ਼ਨ ਦੇ ਵੱਲੋਂ ਵੀ ਨੋਟਿਸ ਭੇਜੇ ਗਏ, ਉਹ ਕਿੱਦਾਂ ਦੇਖਦੇ ਹੋ? ਇਸ ਤਰੀਕੇ ਦੇ ਬਿਆਨ ਕਿਸੇ ਸਿਆਸਤਦਾਨ ਦੇ ਮੂੰਹੋਂ ਸ਼ੋਭਦੇ ਹੈਗੇ?
ਵੇਖੋ ਜੀ, ਲੀਡਰ ਜਿਹੜਾ ਹੁੰਦਾ ਨਾ ਉਹ ਸਾਰਿਆਂ ਦਾ ਹੁੰਦਾ। ਲੀਡਰ ਜਿਹੜਾ ਸਾਂਝਾ ਗਿਣਿਆ ਜਾਂਦਾ, ਲੀਡਰ ਕੋਈ ਵੀ
ਨਾਲੇ ਪੰਜਾਬ ਤਾਂ ਵੈਸੇ ਹੀ ਜਾਤਾਂ, ਮਜ਼ਹਬਾਂ, ਧਰਮਾਂ ਤੋਂ ਉੱਪਰ ਆ।
ਖਤਮ ਕੀਤਾ ਨਾ ਗੁਰੂ ਸਾਹਿਬ ਨੇ, ਪਰ ਲੀਡਰ ਜਿਹੜਾ ਹੁੰਦਾ ਉਹ ਸਾਰਿਆਂ ਦਾ ਸਾਂਝਾ ਹੋ ਜਾਂਦਾ।
ਹੂੰ ਹੂੰ
ਜਦੋਂ ਲੀਡਰ ਬਣ ਜਾਂਦਾ ਉਹਨੂੰ ਵੋਟ ਸਾਰਿਆਂ ਨੇ ਪਾਉਣੀ ਆ, ਫਿਰ ਉਹ ਜਿੱਤਦਾ।
ਹੂੰ ਹੂੰ ਜੀ।
ਕਿੰਨੇ ਵਾਰੀ ਇਹ ਜਿੱਤਿਆ? ਇਹਨੂੰ ਕੱਲੇ ਕੱਲੇ BC ਲੋਕਾਂ ਨੇ ਵੋਟ ਪਾ ਕੇ ਜਿਤਾਇਆ ਸੀ ਕਿਤੇ, ਹਾਂ ਉਹਦੇ ਵਿੱਚ ਸਾਰੇ ਹੀ ਆ ਗਏ ਨਾ।
ਹੂੰ ਹੂੰ ਸਾਰੇ। ਹੂੰ
ਪਰ ਮਤਲਬ ਇਹੋ ਜਿਹਾ ਬਿਆਨਬਾਜ਼ੀ ਕਰਨੀ, ਮਤਲਬ ਕਿ ਅਸੀਂ ਭਾਈਚਾਰੇ ਵਾਸਤੇ ਜਾਂ ਹੋਰਾਂ ਲੋਕਾਂ ਵਾਸਤੇ, ਮੈਂ ਇਹਨੂੰ ਕੋਈ ਚੰਗਾ ਲੀਡਰ ਨਹੀਂ ਕਹਿੰਦਾ ਵੀ ਇਹ ਚੰਗਾ ਲੀਡਰ ਆ।
ਹੂੰ
ਮੈਂ ਤਾਂ ਇਹਨੂੰ ਮੂਰਖ ਲੀਡਰ ਕਹਿੰਦਾ ਵੀ ਇਹ ਤਾਂ ਬਹੁਤ ਵੱਡਾ ਮੂਰਖ ਬੰਦਾ ਹੈ।
ਹੂੰ
ਇਹ ਜੇ ਲੀਡਰ ਨੂੰ ਤਾਂ ਮੇਰੇ ਹਿਸਾਬ ਨਾਲ ਤੇ ਜੇ ਪਿੰਡਾਂ ਚ ਆਉਂਦਾ ਤੇ ਜੁੱਤੀਆਂ ਪੈਣੀਆਂ ਚਾਹੀਦੀਆਂ।
ਹੂੰ
ਜੇ ਕਿਤੇ ਸਾਨੂੰ ਮਿਲੇ ਤਾਂ ਮੈਂ ਨਾ ਜੁੱਤੀਆਂ ਠੋਕੋ ਇਹਦੇ ਚਾਹੀਦੀਆਂ, ਜੇ ਤੇ ਜੁੱਤੀਆਂ ਪੈਣੀਆਂ ਚਾਹੀਦੀਆਂ ਸਿਰ 'ਚ, ਵੀ ਸਾਡੀਆਂ ਹੀ ਵੋਟਾਂ ਲੈ ਕੇ ਉਹ ਸਾਨੂੰ ਹੀ ਤੂੰ ਭੰਡੀ ਜਾਂਦਾ।
ਹੂੰ
ਤੇ ਗੁਰੂ ਸਾਹਿਬ ਦੇ ਸੰਦੇਸ਼ ਨੂੰ ਅਵਲਾ ਨੂਰ ਪਾਇਆ ਕੁਦਰਤ ਕੇ ਸਭ ਬੰਦੇ ਦਾ ਮਤਲਬ ਤੂੰ ਬਹੁਤ ਵੱਡਾ ਉਹਦੇ ਤੋਂ, ਗੁਰੂ ਸਾਹਿਬ ਤੋਂ।
ਹੂੰ ਹੂੰ
ਗੁਰੂ ਸਾਹਿਬ ਨੇ ਸਾਨੂੰ ਇੱਕ ਕੀਤਾ, ਤੂੰ ਅੱਜ ਵੀ SCBC ਦੀਆਂ ਗੱਲਾਂ ਕਰੀ ਜਾਂਦਾ।
ਹੂੰ ਤੇ ਜਦੋਂ ਮੈਨੂੰ ਯਾਦ ਆ, ਤੁਹਾਨੂੰ ਵੀ ਯਾਦ ਆ ਜਾਣਾ ਆ, ਜਦੋਂ ਆਪਦੀ ਚੋਣ raja warring ਲੜ ਰਹੇ ਸੀ, ਉਦੋਂ ਸਾਡੇ ਸਤਿਕਾਰਯੋਗ ਐਸਸੀ ਭਰਾਵਾਂ ਦੇ ਘਰਾਂ ਦੇ ਵਿੱਚ ਜਾ ਕੇ ਉਦੋਂ ਰਾਤ ਦੀ ਰੋਟੀ ਖਾਂਦੇ ਹੋਏ ਵੀ ਨਜ਼ਰ ਆਏ। ਇੱਥੇ ਵਿਵਾਦਿਤ ਬਿਆਨ ਦਿੱਤੇ ਗਏ, ਕੀ ਕਿਸੇ ਹੋਰ ਧਿਰ ਦਾ ਫਾਇਦਾ ਤਾਂ ਨਹੀਂ ਕੀਤਾ ਗਿਆ? ਜਾਣ ਬੁੱਝ ਕੇ ਤਾਂ ਨਹੀਂ ਇਹ ਬਿਆਨ ਦਾਗੇ ਗਏ ਕਿ ਜਿਹੜੀ ਕਾਂਗਰਸ ਦੀ ਵੋਟ ਆ, ਜਿਵੇਂ ਆਮ ਲੋਕ ਕਹਿ ਵੀ ਰਹੇ ਕਿ ਕਾਂਗਰਸ ਦੀ ਵੋਟ ਵੀ ਪਲਟਾ ਦਿੱਤੀ ਗਈ ਕਿ bhai mandeep singh ਨਾ ਜਿੱਤ ਜੇ, ਅਜਿਹਾ ਤਾਂ ਨਹੀਂ ਹੋਇਆ?
ਇਹ ਵੀ ਹੋ ਸਕਦਾ ਅਕਾਲੀ ਤੇ ਕਾਂਗਰਸ ਹੈ ਤਾਂ ਚੱਕੇ ਵੱਟੀ ਦੇ ਇੱਕੋ ਦੇ ਹੀ ਆ, ਇਹ ਵੀ ਗੱਲ ਹੈਗੀ ਆ।
ਹੂੰ
ਹੋ ਸਕਦਾ ਇਹ ਰਲੇ ਹੋਣ, ਜਿਵੇਂ ਰਲ ਕੇ ਇਹ ਸੀਟਾਂ ਲੈ ਲੈਂਦੇ ਆ, ਤੂੰ ਇੱਥੋਂ ਜਿਤਾ ਦੇ ਫਲਾਣੇ ਨੂੰ, ਤੂੰ ਇੱਥੋਂ ਜਿਤਾ ਦੇ, ਮੈਂ ਤੈਨੂੰ ਇੱਥੋਂ ਜਿਤਾ ਦੇਣਾ। ਹੋ ਸਕਦਾ ਇਹਨਾਂ ਨੇ ਰਲ ਕੇ ਹੀ ਕੋਈ ਕੀਤਾ ਹੋਵੇ, ਹਨਾ, ਵੀ ਤੂੰ ਇਸ ਤਰ੍ਹਾਂ ਕਰਕੇ ਐਂ ਜਿਤਾ ਦਿਓ, ਤੁਸੀਂ ਕੋਈ ਗੱਲ ਨਹੀਂ, ਮੇਰੀ ਆਪਦੀਆਂ ਵੋਟਾਂ ਹੀ ਪਵਾ ਦਿਓ।
ਹੂੰ
ਪਰ ਕਿਤੇ ਕਿਤਾਈ ਉਹ ਬਿਆਨ ਨੂੰ ਜਦੋਂ ਦੇਖਦੇ ਨਾ, ਅੱਜ ਜੇ ਕਾਂਗਰਸ ਦਾ ਲੱਕ ਤੋੜਿਆ ਤੇ ਉਸ ਇਹਦੇ raja warring ਦੇ ਜ਼ਰੀਏ ਨਾਲ ਟੁੱਟਿਆ, ਨਹੀਂ ਤੇ ਹੋ ਸਕਦਾ ਵੀ ਕਾਂਗਰਸ ਦੀ ਪਹਿਲੇ ਜਾਂ ਦੂਜੇ ਨੰਬਰ ਤੇ ਆਉਂਦੀ।
ਹੂੰ ਬਿਲਕੁਲ। ਤੇ ਜੇ ਆਪਾਂ ਗੱਲ ਕਰ ਲਈਏ ਕਿ ਅਕਸਰ ਜਿਹੜਾ ਬੰਦਾ ਕੋਈ ਜ਼ਿੰਮੇਵਾਰ ਬੰਦਾ ਹੁੰਦਾ, ਹੁਣ ਮੰਨ ਲਓ ਤੁਸੀਂ ਹੋ, ਤੁਸੀਂ ਗੁਰੂ ਦੇ ਘਰ ਦੇ ਪ੍ਰਚਾਰ ਦਾ, ਪ੍ਰਸਾਰ ਦਾ ਤੁਸੀਂ ਕਰਦੇ ਹੋ।
ਬਿਲਕੁਲ।
ਜਦੋਂ ਤੁਹਾਡੇ ਮੂੰਹ ਚੋਂ ਸ਼ਬਦ ਨਿਕਲਣੇ ਆ, ਉਹਨਾਂ ਦੀ ਅਹਿਮੀਅਤ ਉਸ ਮੇਰੇ ਬੋਲੇ ਗਏ ਸ਼ਬਦਾਂ ਤੋਂ ਵੱਧ ਹੁੰਦੀ ਹੈ। ਤੇ ਜਦੋਂ ਕੋਈ ਲੀਡਰ ਬੋਲਦਾ ਆ, ਉਹਦੀ ਜਿਸ ਤਰੀਕੇ ਦਾ ਬੰਦੇ ਦਾ, ਜਿਸ ਥਾਂ ਦੇ ਉੱਤੇ ਬੰਦਾ ਖਲੋਤਾ ਹੁੰਦਾ, ਉਸ ਹਿਸਾਬ ਦੇ ਨਾਲ ਬੋਲੇ ਗਏ ਬਿਆਨਾਂ ਦੀ ਅਹਿਮੀਅਤ ਹੁੰਦੀ ਹੈ। ਤੇ ਜਦੋਂ raja warring ਵਰਗਾ ਬੰਦਾ ਅਜਿਹਾ ਬਿਆਨ ਦਿੰਦਾ ਆ, ਇਹ ਤਾਂ ਵੈਸੇ ਨਹੀਂ ਕੋਈ ਬੰਦਾ ਇਹੋ ਜਿਹੀ ਗੱਲ ਕਰਦਾ, ਕਿਉਂਕਿ ਪੰਜਾਬ ਦੇ ਵਿੱਚ ਇਹੋ ਜਿਹੀ ਗੱਲ ਨਹੀਂ ਹੈਗੀ ਕੋਈ। ਤੇ ਪਰ ਵੋਟਾਂ ਦੇ ਵਿੱਚ ਕਰਦੇ ਨਹੀਂ, ਕਿਤੇ ਨਾ ਕਿਤੇ ਤਾਂ ਦਾਲ ਦੇ ਵਿੱਚ ਕਾਲਾ ਜ਼ਰੂਰ ਨਜ਼ਰ ਆਇਆ ਕਿ ਵੋਟਾਂ ਦੇ ਵਿੱਚ ਜਦੋਂ ਪਤਾ ਹੈ ਕਿ ਆਹ ਸ਼ਬਦ ਬੋਲਣ ਦੇ ਨਾਲ ਮੇਰੀਆਂ ਵੋਟਾਂ ਖਰਾਬ ਹੋ ਜਾਣਗੀਆਂ, ਫਿਰ ਵੀ ਉਹ ਸ਼ਬਦ ਬੋਲਣੇ।
ਬਿਲਕੁਲ
ਇੱਕ ਨਹੀਂ, ਤਿੰਨ ਚਾਰ ਬਿਆਨ ਨੇ ਜਿਹੜੇ ਚਰਚਾ ਦੇ ਵਿੱਚ ਰਹੇ ਨੇ। ਅਖੀਰ ਦੇ ਉੱਤੇ ਇੱਕ ਵੀਡੀਓ ਤੁਸੀਂ ਵੇਖੀ ਹੋਣੀ ਹੈ, ਕੋਈ ਸਰਦਾਰ ਬੱਚੇ, ਸਿੱਖ ਬੱਚੇ ਜਾ ਰਹੇ ਨੇ ਤੇ ਉਹਨਾਂ ਦੇ ਕੇਸਾਂ ਨੂੰ ਇਦਾਂ ਫੜ ਕੇ ਟੂੰ ਟੂੰ ਕਰਦਾ ਹੋਇਆ ਨਜ਼ਰ ਆ ਰਿਹਾ। ਮੈਂ ਕਹਿੰਦਾ ਕਿ ਪਿੰਡ ਦੇ ਵਿੱਚ ਸਭ ਤੋਂ ਜਿਹਨੂੰ ਨਿਕੰਮਾ ਬੰਦਾ ਗਿਣ ਲਈਏ, ਉਹ ਵੀ ਕਿਸੇ ਸਿੱਖ ਬੱਚੇ ਦੇ ਕੇਸਾਂ ਨੂੰ ਇਸ ਤਰੀਕੇ ਨਾਲ ਫੜ ਕੇ ਤੇ ਇਸ ਜਿਹੇ ਮੂੰਹਾਂ ਦੇ ਨਾਲ ਆਵਾਜ਼ਾਂ ਕੱਢ ਕੇ ਤੇ ਉਹਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਨਹੀਂ ਪਾਊਗਾ, ਪਰ raja warring ਦੇ ਵੱਲੋਂ ਸਭ ਕੁਝ ਕੀਤਾ ਗਿਆ।
ਬਿਲਕੁਲ ਜੀ, ਗੱਲ ਤਾਂ ਉਹੀ ਆ ਗਈ ਨਾ ਵੀ ਅਸਲ ਦੇ ਵਿੱਚ ਤਾਂ ਮੈਂ ਇਹ ਚਾਹੁੰਦਾ ਵੀ ਇਹਨੂੰ ਸਿੱਖ ਧਰਮ ਦਾ ਪਤਾ ਹੀ ਨਹੀਂ, ਸਿੱਖ ਧਰਮ ਕੀ ਚੀਜ਼ ਆ। ਤੇ ਇਹ ਤਾਂ ਜ਼ਿਆਦਾਤਰ ਬੀਬੀ ਇੰਦਰਾ ਦਾ ਪੁੱਤ ਇਹਨੂੰ ਕਿਹਾ ਜਾਂਦਾ, ਇਹਨੂੰ ਹਾਂ, ਮਾਂ ਤੁਝੇ ਸਲਾਮ, ਬੀਬੀ ਇੰਦਰਾ ਦਾ ਪੁੱਤ ਇਹਨੂੰ ਕਿਹਾ ਜਾਂਦਾ ਹਨਾ।
ਮਾਂ ਤੁਝੇ ਸਲਾਮ ਲਿਖਦਾ ਉੱਥੇ। ਹੂੰ
ਤੇ ਇੱਥੋਂ ਪਤਾ ਲੱਗਦਾ ਵੀ ਇਹ ਕੋਈ ਜੇ ਆਪਾਂ ਕਹਿ ਦਈਏ ਵੀ ਇਹ ਸਿੱਖ ਘਰਾਣੇ ਦੇ ਵਿੱਚੋਂ ਨਹੀਂ ਗਾ, ਸਿੱਖ ਘਰਾਣੇ ਦੇ ਹੋਰ ਵੀ ਕਿੰਨੇ ਲੀਡਰ ਆ, ਮੈਂ ਨਾਂ ਨਹੀਂ ਲੈਂਦਾ ਗਾ, ਉਹ ਸਾਰੇ ਵਰਕ ਸਾਰੀ ਉਮਰ ਹੋ ਗਿਆ ਉਹਨਾਂ ਨੂੰ ਕਰਦਿਆਂ ਨੂੰ, ਕਦੀ ਉਹਨਾਂ ਨੇ ਇਹੋ ਜਿਹੇ ਬਿਆਨ ਨਹੀਂ ਦਿੱਤੇ ਕਿ ਕਦੀ ਵੀ।
ਹੂੰ
ਉਹ ਵਧੀਆ ਆਪਦੇ ਤਰੀਕੇ ਨਾਲ ਲੋਕਾਂ ਨੂੰ ਗਾਈਡ ਕਰਦੇ ਆ, ਆਪਦੀਆਂ ਵੋਟਾਂ ਲੈਂਦੇ ਆ, ਜਿੱਤ ਜਾਂ ਹਾਰ ਵੱਖਰੀ ਖੇਡ ਆ ਗੱਲ ਹਨਾ।
ਸੁਖਪਾਲ ਸਿੰਘ ਖਹਿਰੇ ਹਣੀ ਇਸੇ ਪਾਰਟੀ ਦੇ ਨੇ, ਪ੍ਰਗਟ ਸਿੰਘ ਹਣੀ ਇਸੇ ਪਾਰਟੀ ਦੇ ਨੇ, ਚੰਨੀ ਇਸੇ ਪਾਰਟੀ ਦੇ ਨੇ, ਚੰਗੀ ਗੱਲ ਕਰਦੇ ਨੇ, ਮੈਂ ਉਹਨਾਂ ਦੇ ਮੂੰਹੋਂ ਕੋਈ ਕਦੀ ਮਾੜੀ ਗੱਲ ਨਹੀਂ ਸੁਣੀ।
ਹਾਂ, ਇਸੇ ਪਾਰਟੀ ਦੇ ਬੰਦੇ, ਹਾਂ, ਮਤਲਬ ਨਹੀਂ ਗਾ, ਉਹਨਾਂ ਦਾ ਕੈਰੀਅਰ ਵੀ ਵਧੀਆ, ਬੋਲ ਬਾਣੀ ਵੀ ਵਧੀਆ, ਹੋਰ ਲੀਡਰ ਕਿੰਨੇ ਆ ਜੇ ਆਪਾਂ ਸੋਚੀਏ ਤਾਂ ਵੀ ਉਹਨਾਂ ਨੇ ਕਦੀ ਨਹੀਂ ਇਹੋ ਜਿਹਾ ਵਿਵਾਦਤ ਬਿਆਨ ਦਿੱਤਾ ਗਾ ਵੀ ਜਿਹੜਾ SCBC ਜਾਂ ਵੀ ਕਿਸੇ ਭਾਈਚਾਰੇ ਨੂੰ, ਸਿੱਖ ਜਾਂ ਹੋਰ ਹਿੰਦੂ ਧਰਮ ਭਾਈਚਾਰੇ ਨੂੰ ਕਿਤੇ ਨਾ ਕਿਤੇ ਕੋਈ ਚੋਟ ਲੱਗੇ ਤੇ ਵੋਟਾਂ ਟੁੱਟਣ।
ਹੂੰ
ਅਸਲ ਦੇ ਵਿੱਚ ਤੇ ਇਹ ਆ ਵੀ ਇਹਦੀ ਕਿਤੇ ਨਾ ਕਿਤੇ ਕੰਪਰੋਮਾਈਜ਼ ਹੋਈ ਹੋਊਗੀ ਜ਼ਰੂਰ ਹਨਾ, ਜਿੱਤਣ ਜਿਤਾਉਣ ਦੀ ਵੀ ਮੈਂ ਆ ਬਿਆਨ ਕੋਈ ਨਾ ਕੋਈ ਦੇਵਾਂ ਤੇ ਵੋਟ ਟੁੱਟ ਕੇ ਜਿਹੜੀ ਆ ਬੰਦੇ ਨੂੰ ਜਾਵੇ, ਕਿਉਂਕਿ ਲੀਡਰ ਇਵੇਂ ਕਰਦੇ ਸਕੇ ਨਹੀਂ ਹੁੰਦੇ ਕਿਸੇ ਦੇ।
ਹੂੰ ਹੂੰ ਹੂੰ
ਇਹੀ ਕਾਰਨ ਹੋਊਗਾ ਇਹਦਾ ਕੀਤਾ ਜਿਹੜਾ ਇਹ। ਤੇ ਫਿਰ ਦੂਸਰਾ ਨੰਬਰ ਜਿਹੜਾ ਬੱਚਿਆਂ ਦੇ ਹੱਥ ਰੱਖ ਕੇ ਟੂੰ ਟੂੰ ਕਰਦਾ, ਬਹੁਤ ਹੀ ਨਿੰਦਣਯੋਗ ਇਹਦੀ ਇੱਕ ਹਰਕਤ ਆ, ਬਹੁਤ ਨਿੰਦਣਯੋਗ।
ਹੂੰ ਹੂੰ
ਤੇ ਜਿਹੜਾ ਮਤਲਬ ਕਿ ਐਸਸੀ ਕਮਿਸ਼ਨ ਭਾਈ jasbir Singh ਗੜੀ ਆ, ਜੋ ਸਾਰੀ ਦੇਖ ਰੇਖ ਉਹਦਾ ਚੱਲ ਰਿਹਾ, ਬੇਨਤੀ ਕਰਦੇ ਆ ਤੁਹਾਡੇ ਮਾਧਿਅਮ ਦੇ ਰਾਹੀਂ ਉਹਨਾਂ ਨੂੰ ਵੀ ਜਲਦੀ ਤੋਂ ਜਲਦੀ ਇਹਨਾਂ ਤੇ ਪੂਰੀ ਕਾਰਵਾਈ ਕਰਕੇ ਤੇ ਜਿਹੜਾ ਇਹਨੂੰ ਬਣਦੀ ਕਾਰਵਾਈ ਹੈ, ਜਿਹੜੀ ਇਹਨੂੰ ਗ੍ਰਿਫਤਾਰੀ ਆ ਜੇਲ੍ਹ ਦੇ ਵਿੱਚ, ਇਹ ਜੇ ਬੰਦਿਆਂ ਨੂੰ ਛੱਡਣਾ ਚਾਹੀਦਾ। ਇੱਕ ਲੀਡਰ ਗਿਆ ਤਾਂ ਨਾ ਜੇਲ੍ਹ ਦੇ ਵਿੱਚ, ਦੂਜੇ ਲੀਡਰਾਂ ਨੂੰ ਵੀ ਕੰਨ ਹੋ ਜਾਣਗੇ ਜੀ, ਅਕਲ ਆ ਜੂਗੀ ਮੈਂ ਪੰਜਾਬ ਦੇ ਵਿੱਚ ਖਾਸ ਕਰਕੇ ਕਿਸ ਤਰੀਕੇ ਦੇ ਨਾਲ ਰਹਿਣਾ, ਪੰਜਾਬ ਦੇ ਵਿੱਚ ਖਾਸ ਕਰਕੇ ਮੈਂ ਕਿਸ ਤਰੀਕੇ ਦੇ ਨਾਲ ਕਿਸੇ ਨੂੰ ਬੋਲਣਾ।
ਸਭ ਨੂੰ ਅਕਲ ਆ ਜਾਏਗੀ।
ਇਹ ਚੰਗੀ ਗੱਲ ਆ ਜਾਣੀ ਕਿ ਜਿਹੜੀ ਉਹਨਾਂ ਨੇ ਭਾਈ ਗੜੀ ਹੋਣਾ ਨੇ ਜਿਹੜਾ ਮਤਲਬ ਕਿ ਸਖਤ ਐਕਸ਼ਨ ਲਿਆ ਜੀ।
ਧੰਨਵਾਦ ਬਾਬਾ ਜੀ, ਤੁਸੀਂ ਸਮਾਂ ਦਿੱਤਾ। ਬਿਲਕੁਲ ਸੰਗਤ ਜੀ, ਵਿਚਾਰਾਂ ਦੀ ਸਾਂਝ ਕਰਨ ਦੀ ਕੋਸ਼ਿਸ਼ ਕੀਤੀ ਹੈ।
ਤਰਨਤਾਰਨ ਸਾਹਿਬ ਚੋਣ ਦੇ ਉੱਤੇ ਮੈਂ ਜਾਣਨਾ ਚਾਹੁੰਦਾ ਸੀ, ਮੈਂ ਵੱਖ-ਵੱਖ ਲੋਕਾਂ ਦੇ ਕੋਲ ਜਾ ਰਿਹਾ, ਮੈਂ ਸਭ ਦੇ ਕੋਲੋਂ ਇਹ ਜਾਣਨ ਦੀ ਕੋਸ਼ਿਸ਼ ਕਰ ਰਿਹਾ ਕਿ ਜਿਸ ਤਰੀਕੇ ਦੇ ਨਾਲ ਇੱਕ ਨੈਰੇਟਿਵ ਸਿਰਜਣ ਦੀ ਕੋਸ਼ਿਸ਼ ਕੀਤੀ ਗਈ ਕਿ 2027 ਦੇ ਉੱਤੇ ਇਹਦਾ ਬੜਾ ਵੱਡਾ ਅਸਰ ਪਊਗਾ, ਤੇ ਮੈਂ ਜਾਣਨਾ ਚਾਹੁੰਦਾ ਕਿ ਅਸਰ ਪਊਗਾ, ਪਰ ਜਿਹਦੇ ਨਾਲ ਮੈਂ ਗੱਲ ਕਰ ਰਿਹਾ ਉਹ ਕਹਿੰਦੇ ਕਿ ਅਸਰ ਇਹਦਾ ਨਹੀਂ, 2027 ਦੇ ਉੱਤੇ ਇਹਦਾ ਅਸਰ ਕੀ ਪੈਣਾ ਹੈ। ਤੇ ਇੱਕ ਬੜੀ ਚੰਗੀ ਐਗਜ਼ਾਮਪਲ ਵੀ ਮੈਨੂੰ ਕੱਲ੍ਹ ਕਿਸੇ ਨੇ ਫੋਨ ਦੇ ਉੱਤੇ ਦਿੱਤੀ। ਉਹ ਕਹਿੰਦੇ ਕਿ 2017 ਵਾਲੀ ਜਿਹੜੀ ਕਾਂਗਰਸ ਦੀ ਸਰਕਾਰ ਸੀ, ਉਹਦੇ ਵਿੱਚ ਮੁੱਲਾਂਪੁਰ ਦਾਖਾ ਤੋਂ ਜਿਮਨੀ ਚੋਣ ਹੁੰਦੀ ਆ ਤੇ ਅਕਾਲੀ ਦਲ ਉਹ ਚੋਣ ਜਿੱਤ ਜਾਂਦਾ ਆ, ਤੇ ਪਰ 2022 ਦੇ ਵਿੱਚ ਅਕਾਲੀ ਦਲ ਬੁਰੀ ਤਰ੍ਹਾਂ ਹਾਰ ਜਾਂਦਾ ਆ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਆਮ ਆਦਮੀ ਪਾਰਟੀ ਸ਼ਾਹਕੋਟ ਜਿਮਨੀ ਚੋਣ ਬੁਰੇ ਤਰੀਕੇ ਦੇ ਨਾਲ ਹਾਰ ਜਾਂਦੀ ਹੈ, ਪਰ 2022 ਦੇ ਵਿੱਚ ਸਰਕਾਰ ਬਣਾਉਣ ਦੇ ਵਿੱਚ ਸਫਲ ਹੋ ਜਾਂਦੀ ਹੈ। ਤੇ ਮੈਨੂੰ ਵੀਰਾਂ ਨੇ ਇਹ ਵੀ ਦੱਸਿਆ ਕਿ ਜਿਹੜੀ ਉੱਥੇ ਤਰਨਤਾਰਨ ਸਾਹਿਬ ਦੇ ਵਿੱਚ ਜਿਹੜੀ ਵੋਟ ਅਕਾਲੀ ਦਲ ਦੇ ਹੱਕ ਦੇ ਵਿੱਚ ਭੁਗਤੀ ਹੈ, ਉਹਦੇ ਵਿੱਚੋਂ ਬਹੁਤਾਂਤ ਵੋਟ ਉਸ ਪਰਿਵਾਰ ਨੂੰ ਪਈ ਹੈ, ਨਾ ਕਿ ਉਹ ਅਕਾਲੀ ਦਲ ਨੂੰ ਪਈ ਆ। ਇਹ ਵੀ ਮੰਨਣਾ ਹੈ ਕੁਝ ਲੋਕਾਂ ਦਾ। ਤੇ ਤੁਸੀਂ ਵੀ ਆਪਦੇ ਵਿਚਾਰ ਕਮੈਂਟਾਂ ਦੇ ਵਿੱਚ ਸਾਂਝੇ ਕਰ ਸਕਦੇ ਹੋ। ਬੇਸ਼ੱਕ ਜੇ ਉਹ ਅਕਾਲੀ ਦਲ ਦੇ ਲੋਗੋ ਤੇ ਚੋਣ ਲੜ ਰਹੇ ਸੀ ਤੇ ਉਹ ਵੋਟ ਅਕਾਲੀ ਦਲ ਦੀ ਹੀ ਗਿਣੀ ਜਾਊਗੀ, ਪਰ ਕਿਤੇ ਨਾ ਕਿਤੇ ਐਂ ਵੀ ਹੁੰਦਾ ਕਿ ਜਿਹੜੀਆਂ ਕੁਝ ਵੋਟਾਂ ਕੁਝ ਚਿਹਰਿਆਂ ਨੂੰ ਪੈਂਦੀਆਂ ਨੇ। ਮਨਪ੍ਰੀਤ ਇਆਲੀ ਜੇ ਜਿਮਨੀ ਚੋਣ ਜਿੱਤ ਜਾਂਦੇ ਨੇ ਤੇ 2022 ਦੇ ਵਿੱਚ ਸਾਰੇ ਅਕਾਲੀ ਹਾਰ ਜਾਂਦੇ ਨੇ, ਪਰ ਮਨਪ੍ਰੀਤ ਸਿੰਘ ਇਆਲੀ 2022 ਦੇ ਵਿੱਚ ਵੀ ਜਿੱਤ ਜਾਂਦੇ ਨੇ। ਇਹਦਾ ਮਤਲਬ ਉਹਨਾਂ ਦੇ ਕੋਲ ਉਹਨਾਂ ਦੀ ਪਰਸਨਲ ਵੋਟ ਆ, ਉਹਨਾਂ ਨੂੰ ਚਾਹਣ ਵਾਲੇ, ਉਹ ਜਿਵੇਂ harmeet sandhu ਬਾਰੇ ਗੱਲ ਕਹੀ ਜਾਂਦੀ ਹੈ ਕਿ ਉਹਨਾਂ ਨੂੰ ਕੁਝ ਲੋਕ ਚਾਹਣ ਵਾਲੇ ਸੀ, 8-10 ਹਜ਼ਾਰ ਵੋਟ ਉਹ ਨਾਲ ਲੈ ਕੇ ਚੱਲਦੇ ਨੇ, ਉਹ ਜਿਹੜੇ ਪਾਸੇ ਵੀ ਚੱਲਦੇ ਨੇ। ਅਜਿਹੇ ਲੀਡਰ ਹੁੰਦੇ ਨੇ। ਸਾਡੇ ਲੋਕਲ ਲੀਡਰ ਵੀ ਸੀਗੇ, ਉਹ ਜਿਹੜੀ ਪਾਰਟੀ ਦੇ ਵੱਲ ਜਾਂਦੇ ਸੀ ਉਹ 10-12 ਹਜ਼ਾਰ ਵੋਟ ਇੱਧਰ ਉੱਧਰ ਕਰ ਦਿੰਦੇ ਸੀ। ਅਜਿਹੇ ਲੀਡਰ ਵੀ ਹੁੰਦੇ ਨੇ। ਬਾਕੀ ਸਭ ਕੁਝ ਸੰਗਤ ਜਾਣਦੀ ਆ, ਲੋਕ ਜਾਣਦੇ ਆ। ਲੋਕਾਂ ਦੀ ਰਾਏ ਕਮੈਂਟਾਂ ਦੇ ਵਿੱਚ ਸਾਂਝੀ ਲੋਕ ਕਰਨਗੇ ਤੇ ਅਗਲੇ ਜਿਹੜੇ ਗੈਸਟ ਦੇ ਨਾਲ ਅਸੀਂ ਗੱਲਬਾਤ ਕਰਾਂਗੇ, ਤੁਹਾਡੇ ਕਮੈਂਟਾਂ ਦੇ ਵਿੱਚੋਂ ਅਸੀਂ ਸਵਾਲ ਲੈ ਕੇ ਪੁੱਛਣ ਦਾ ਯਤਨ ਕਰਾਂਗੇ। ਦਿਓ ਇਜਾਜ਼ਤ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।